ਪੰਜਾਬ ਦੀ ਤਾਂ ਅਸਲ 'ਚ ਬਦਨਾਮੀ ਉਦੋਂ ਸ਼ੁਰੂ ਹੋਈ ਹੈ। ਚਿੱਟੇ ਦਾ ਜਿਹੜਾ ਆਉਣਾ ਉਹ ਹੋਇਆ ਦੋ ਹਜ਼ਾਰ ਦਸ ਦੇ ਲਗਭਗ, ਜਿਹੜਾ ਮੇਰੀ ਜਾਣਕਾਰੀ ਹੈ ਵੀ ਦੋ ਮੁੰਡੇ ਕੰਬਾਈਨਾਂ ਲੈ ਕੇ ਗਏ ਸੀ ਜਲੰਧਰ ਏਰੀਏ 'ਚ ਗੰਨੇ ਪਿੰਡ ਦੇ ਨੇੜੇ। ਸਭ ਤੋਂ ਪਹਿਲਾਂ ਦੋ ਮੁੰਡੇ ਪੀਣ ਲੱਗੇ ਸੀ ਉੱਥੋਂ ਲਿਆ ਕੇ। ਹੌਲੀ ਹੌਲੀ ਕਿਤੇ ਕਿਤੇ ਚਿੱਟੇ ਦਾ ਨਾਂ ਸੁਣਨ ਲੱਗ ਗਏ ਬਾਰਡਰ ਏਰੀਏ 'ਚ। ਇੱਕ ਕਿੱਲੋ ਸੀ ਇਹ ਜੀ ਅੱਠ ਕਰੋੜ ਦਾ ਜੀ, ਦਸ ਕਰੋੜ ਦਾ, ਜਿੱਥੇ ਦਸ ਕਿੱਲੋ ਫੜਿਆ ਗਿਆ ਸੌ ਕਰੋੜ ਦਾ। ਸੋ ਜਿਹੜਾ ਇਹ ਚਿੱਟੇ ਦਾ ਨਸ਼ਾ ਫੈਲਿਆ, ਇਹ ਇੱਕਦਮ ਤੇਜ਼ੀ ਨਾਲ ਜਦੋਂ ਇੱਕ ਤੋਂ ਦੂਜੇ ਨੂੰ ਲੱਗਦਾ ਗਿਆ, ਇੱਕ ਤੋਂ ਦੂਜੇ ਨੂੰ ਲੱਗਦਾ ਗਿਆ, ਉਹ ਫਿਰ ਵੱਧ ਇੰਨਾ ਗਿਆ ਵੀ ਕਿਸੇ ਦੇ ਕੰਟਰੋਲ 'ਚ ਨਹੀਂ ਆਇਆ। ਸਮਾਣੇ ਦਾ ਇੱਕ ਪਰਿਵਾਰ ਹੈ, ਬਹੁਤ ਹੀ ਉੱਚਾ ਨਾਂ ਹੈ, ਉਹਨਾਂ ਦੇ ਬੱਚਾ ਕੋਈ ਖਾਣ ਲੱਗ ਗਿਆ ਅਤੇ ਉਹ ਬਜ਼ੁਰਗ ਤੜਫਿਆ, ਨੂੰਹ ਛੱਡ ਗਈ, ਪਰਿਵਾਰ ਉੱਜੜ ਗਿਆ। ਇਹ ਜਿਉਂਦੇ ਵੀ ਮਾਪਿਆਂ ਲਈ ਮਰਿਆਂ ਤੋਂ ਘਾਤਕ ਨੇ, ਜਦੋਂ ਮਰਦੇ ਆ ਇਹ ਉਦੋਂ ਵੀ ਘਾਤਕ ਨੇ। ਮਰੇ ਕਬੱਡੀ ਪਲੇਅਰ ਦੇਖੋ ਜੀ ਕਿੰਨੇ ਗਏ ਆ ਨਸ਼ੇ ਦੇ, ਪੁਲਿਸ ਮੁਲਾਜ਼ਮਾਂ ਦੇ ਬੱਚੇ ਵੀ ਨਸ਼ਾ ਕਰਨ ਲੱਗੇ ਹੋਏ ਆ। ਈਵਨ ਕਿਸ ਕਿਤੇ ਨਾ ਕਿਤੇ ਤਾਂ ਪੁਲਿਸ ਮੁਲਾਜ਼ਮ ਵੀ ਨਸ਼ਾ ਕਰਦੇ ਫੜੇ ਗਏ ਆ ਜਾਂ ਲੱਗੇ ਹੋਏ ਆ। ਮਤਲਬ ਇਹ ਚਾਰ ਅਦਾਰੇ ਫੇਲ ਹੋ ਗਏ, ਮਾਪੇ, ਵਿੱਦਿਅਕ ਅਦਾਰੇ, ਧਾਰਮਿਕ ਅਦਾਰੇ ਅਤੇ ਸਮਾਜ। ਜੇ ਚਾਰੇ ਅਦਾਰੇ ਕਾਇਮ ਹੋਣ ਤਾਂ ਕੋਈ ਬੱਚਾ ਨਸ਼ਾ ਕਰਨ ਲੱਗ ਜਾਏਗਾ? ਚਾਰੇ ਫੇਲ ਹੋਏ ਅਦਾਰੇ ਪੁੱਛ ਪੰਜਵੇਂ ਨੂੰ ਰਹੇ ਆ ਵੀ ਨਸ਼ਾ ਕਿਵੇਂ ਆ ਗਿਆ। ਪਹਿਲਾਂ ਉੱਨੀ ਸੌ ਅਠਾਸੀ ਜਦੋਂ ਅਸੀਂ ਪੁਲਿਸ ਭਰਤੀ ਹੋਏ ਹਾਂ ਜੀ, ਉਦੋਂ ਅੱਤਵਾਦ ਨੇ ਇੱਕ ਵਾਰੀ ਤਾਂ ਸਾਰੇ ਕੁਛ ਨੂੰ ਠੱਲ੍ਹ ਪਈ ਹੋਈ ਸੀ, ਘੱਟ ਸੀ ਉਦੋਂ, ਲੋਕਾਂ ਦਾ ਧਿਆਨ ਹੀ ਨਹੀਂ ਸੀ ਇੱਧਰਲੇ ਪਾਸੇ। ਹਾਲਾਂਕਿ ਭੁੱਕੀ ਅਤੇ ਅਫੀਮ ਉਦੋਂ ਵੀ ਆਉਂਦੀ ਸੀ। ਜਦੋਂ ਇਹ ਅੱਤਵਾਦ ਘੱਟ ਗਿਆ ਤਾਂ ਉਦੋਂ ਇੱਕਦਮ ਭੁੱਕੀ ਦੀ ਆਮਦੋ ਰਫਤ ਬਹੁਤ ਵਧੀ, ਜਿਹੜੀ ਲੁਧਿਆਣੇ ਬੈਲਟ ਤੱਕ ਤਾਂ ਮੈਂ ਚੰਗਾ, ਈਵਨ ਤਰਨ ਤਾਰਨ ਤੱਕ ਵੀ ਸਾਰੇ ਭੁੱਕੀ ਦੀ ਆਮਦੋ ਰਫਤ ਬਹੁਤ ਵੱਧ ਗਈ। ਅਫੀਮ ਵੀ ਵਧੀ, ਪਰ ਉਹਦੇ ਸਾਰਿਆਂ ਦੇ ਮੁਕਾਬਲੇ ਭੁੱਕੀ ਵਧੀ। ਸੰਨ ਦੋ ਹਜ਼ਾਰ ਤੋਂ ਬਾਅਦ ਹੌਲੀ ਹੌਲੀ ਕਿਤੇ ਕਿਤੇ ਚਿੱਟੇ ਦਾ ਨਾਂ ਸੁਣਨ ਲੱਗ ਗਏ ਬਾਰਡਰ ਏਰੀਏ 'ਚ। ਮਾਲਵੇ ਦੇ ਵਿੱਚ ਚਿੱਟੇ ਦਾ ਜਿਹੜਾ ਆਉਣਾ ਉਹ ਹੋਇਆ ਦ ਦੋ ਹਜ਼ਾਰ ਦਸ ਦੇ ਲਗਭਗ, ਜਿਹੜਾ ਮੇਰੀ ਜਾਣਕਾਰੀ ਹੈ, ਜਿੱਥੋਂ ਤੱਕ ਮੈਂ ਜਾਣਦਾ। ਮੈਂ ਬਰਨਾਲੇ ਸੀ, ਉੱਥੇ ਮੇਰਾ ਜਿਹੜਾ ਕੰਮ ਕਰਨ ਦਾ, ਮੈਂ ਉੱਥੇ ਐਸ ਪੀ ਡੀ ਸੀ। ਉੱਥੇ ਜਿਹੜਾ ਸੀ ਵੀ ਆਪਾਂ ਇਹ ਦੇਖੀ ਵੀ ਆਪਣੇ ਏਰੀਏ 'ਚ ਖਾਂਦੇ ਕਿੰਨੇ ਆ, ਵਰਤਦੇ ਕਿੰਨੇ ਆ, ਆਪਾਂ ਇਹ ਤਾਂ ਸਰਵੇ ਕਰਾਈਏ ਨਾ, ਅਤੇ ਉਹਦੇ ਆਇਆ ਕਿੱਧਰੋਂ, ਕਿਹੜੇ ਪਾਸੇ ਉਹਦੀ ਚੈਨਿੰਗ ਲੱਗੀ। ਉਹਦੀ ਜਦੋਂ ਸਾਰੀ ਡਿਟੇਲ 'ਚ ਅਸੀਂ ਗਏ ਤਾਂ ਸਾਡੀ ਜਿਹੜੀ ਗੱਲ ਅਖੀਰ ਇੱਥੇ ਪਹੁੰਚੀ ਵੀ ਦੋ ਮੁੰਡੇ ਕੰਬਾਈਨਾਂ ਲੈ ਕੇ ਗਏ ਸੀ ਜਲੰਧਰ ਏਰੀਏ 'ਚ ਗੰਨੇ ਪਿੰਡ ਦੇ ਨੇੜੇ।
ਸਭ ਤੋਂ ਪਹਿਲਾਂ ਦੋ ਮੁੰਡੇ ਪੀਣ ਲੱਗੇ ਸੀ, ਉੱਥੋਂ ਲਿਆ ਕੇ ਪੀਣ ਲੱਗੇ ਸੀ। ਫਿਰ ਉਹਨਾਂ ਤੋਂ ਹੌਲੀ ਹੌਲੀ ਵੱਧਦੀ ਲਲਕ ਵੱਧਦੀ ਜਾਂ ਹੋਰ ਤਰੀਕੇ ਨਾਲ। ਅਤੇ ਅਸੀਂ ਜਦੋਂ ਸਾਰਾ ਬਰਨਾਲੇ ਦਾ ਸਰਵੇ ਕਰਾਇਆ ਸੀ, ਉਦੋਂ ਲਿਸਟਾਂ ਤਿਆਰ ਕਰਾਈਆਂ ਹਰੇਕ ਪਿੰਡ ਦੀਆਂ, ਐਸ ਐਚ ਓ ਰਾਹੀਂ, ਪੰਚਾਇਤ ਰਾਹੀਂ, ਜਿਹੜੇ ਕਲੱਬ ਸੀ ਉਹਨਾਂ ਰਾਹੀਂ। ਉਹਨਾਂ ਨੂੰ ਜਿਹੜੇ ਪੀਂਦੇ ਸੀ ਜਾਂ ਖਾਂਦੇ ਸੀ ਜਾਂ ਵਰਤਦੇ ਸੀ, ਉਹਨਾਂ ਨੂੰ ਜਦੋਂ ਅਸੀਂ ਬੁਲਾਇਆ, ਜਿਵੇਂ ਪੰਜ ਸੱਤ ਮੁੰਡਿਆਂ ਦੇ ਪਰਿਵਾਰ ਬੁਲਾ ਲੈਂਦੇ ਸੀ, ਨਾਲ ਉਹਦੇ ਪੇਰੈਂਟਸ ਨੂੰ ਅਤੇ ਮੁੰਡੇ ਨੂੰ ਬੁਲਾ ਲੈਂਦੇ ਸੀ ਵੀ ਇੱਕ ਵਾਰੀ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ, ਕਿਉਂਕਿ ਜਿਹੜਾ ਛੱਡ ਨਸ਼ਾ ਛੱਡਣਾ ਹੈ ਉਹ ਮਾਪਿਆਂ ਦੀ ਜਾਂ ਉਹਦੇ ਘਰ ਵਾਲੀ ਦੀ ਕਾ ਕਾਉਂਸਲਿੰਗ ਤੋਂ ਬਿਨਾਂ ਨਹੀਂ ਛੱਡ ਸਕਦਾ। ਉਹਦੇ 'ਚੋਂ ਜਦੋਂ ਬੁਲਾਏ ਤਾਂ ਬਹੁਤੇ ਬੰ ਕਈ ਪੇਰੈਂਟਸ ਤਾਂ ਹੱਥ ਖੜ੍ਹੇ ਕਰਕੇ ਵੀ ਸਾਡੇ ਵੱਸ ਦੀ ਗੱਲ ਨਹੀਂ ਜੀ, ਇਹ ਤਾਂ ਸਾਡੇ ਵੱਸੋਂ ਬਾਹਰ ਹੈ, ਕਿਉਂਕਿ ਉਹ ਉਹਨਾਂ ਤੋਂ ਅਗਰੈਸਿਵ ਹੋ ਗਏ ਸੀ, ਉਹਨਾਂ ਦੇ ਉਹਦੇ 'ਚੋਂ ਬਾਹਰ ਨਿਕਲ ਗਏ ਸੀ ਉਹਨਾਂ ਦੇ ਪ੍ਰਭਾਵ ਤੋਂ। ਅਤੇ ਕੁਛ ਪੇਰੈਂਟਸ ਨੇ ਸਾਥ ਦਿੱਤਾ, ਅਸੀਂ ਕਾਮਯਾਬ ਵੀ ਹੋਏ, ਛਡਾਉਣ 'ਚ ਵੀ ਕਾਮਯਾਬ ਹੋਏ। ਇੱਥੋਂ ਤੱਕ ਹੈ ਵੀ ਇੱਕ ਲੜਕੀ ਸੀ ਕੁਆਰੀ, ਉਹ ਆਪਦੇ ਭਰਾ ਨੂੰ ਬਚਾਉਣ ਖਾਤਰ ਆਈ ਵੀ ਮੇਰਾ ਭਰਾ ਖਾਂਦਾ ਜੀ, ਜੇ ਤੁਸੀਂ ਇਹ ਹਿੰਮਤ ਕਰਦੇ ਹੋ ਤਾਂ ਮੈਂ ਆਇਆ। ਮਤਲਬ ਕੁਆਰੀ ਕੁੜੀ ਦਾ ਪੁਲਿਸ ਕੋਲੇ ਆਉਣਾ, ਡੇਅਰ ਕਰਨਾ ਬਹੁਤ ਵੱਡੀ ਗੱਲ ਹੈ। ਔਰ ਬਹੁਤ ਚੰਗਾ ਪਰਿਵਾਰ ਸੀ, ਆੜ੍ਹਤ ਨਾਲ ਸੰਬੰਧਿਤ ਸੀ। ਫਾਦਰ ਦਾ ਬਹੁਤ ਨਾਂ ਸੀ ਬਰਨਾਲੇ 'ਚ, ਮਹਿਲ ਕਲਾਂ ਆੜ੍ਹਤ ਦੀ ਦੁਕਾਨ ਸੀ। ਫਾਦਰ ਦੀ ਡੈਥ ਹੋ ਗਈ, ਮੁੰਡਾ ਖਾਣ ਲੱਗ ਪਿਆ। I think Rocky ਸੀ ਨਾਂ ਉਹਦਾ, ਰੌਕੀ ਜਾਂ ਰਿੱਕੀ, ਰਿੱਕੀ ਨਾਂ ਸੀਗਾ। ਅਤੇ ਬੜਾ ਪਿਆਰਾ ਬੱਚਾ, ਬਰਨਾਲੇ ਦਾ ਪਰਿਵਾਰ ਸੀ। ਉਹਦੀਆਂ ਭੈਣਾਂ ਨੇ, ਉਹਦੀ ਮਦਰ ਨੇ ਇੰਨੀ ਕੋਸ਼ਿਸ਼ ਕੀਤੀ ਛਡਾਉਣ ਦੀ, ਉਹਨੇ ਛੱਡ ਵੀ ਦਿੱਤਾ। ਛੱਡਤਾ ਤਾਂ ਉਹਨਾਂ ਦੇ ਜਿਹੜਾ ਉਹਨਾਂ ਦੇ ਪਰਿਵਾਰ ਨੇ ਬੜਾ thanks ਕੀਤਾ ਸਾਡਾ, ਸਾਡੇ ਸੀ ਇੰਚਾਰਜ ਸੀ, ਉਹਨਾਂ ਦੀ ਜਿਹੜੀ ਹਿੰਮਤ ਕੀਤੀ, ਬਾਕੀ ਪੁਲਿਸ ਦਾ ਜਿਹਨੇ ਜਿਹਨੇ ਵੀ ਜੋ ਰੋਲ ਨਿਭਾਇਆ, thanks ਕੀਤਾ। ਬਦਕਿਸਮਤੀ ਦੇ ਨਾਲ ਜਦੋਂ ਮੇਰੀ ਦੋ ਹਜ਼ਾਰ ਇੱਕੀ 'ਚ ਰਿਟਾਇਰਮੈਂਟ ਹੋਈ ਅਤੇ ਉਹ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਵੀ ਉਹ ਫੇਰ ਖਾਣ ਲੱਗ ਗਿਆ, ਕਿਤੇ ਅੱਖੋਂ ਓਹਲੇ ਹੋ ਕੇ ਕਿਤੇ ਖਾਣ ਲੱਗ ਪਿਆ ਅਤੇ ਉਹਦੀ ਡੈਥ ਹੋ ਗਈ। ਮੈਂ ਉਹਦੇ ਅਫਸੋਸ ਵੀ ਕਰਕੇ ਆਇਆ ਪਰਿਵਾਰ 'ਚ, ਮਤਲਬ ਮੇਰੀਆਂ ਅੱਖਾਂ ਸਾਹਮਣੇ ਉਹ ਪਰਿਵਾਰ ਉੱਜੜਿਆ। ਉਹਨਾਂ ਨੇ ਸਾਥ ਵੀ, ਕੁੜੀਆਂ ਨੇ ਬਹੁਤ ਸਾਥ ਦਿੱਤਾ, ਬਹੁਤ ਹਿੰਮਤ ਕੀਤੀ। ਮਤਲਬ ਮੈਂ ਕਹਿੰਦਾ ਵੀ ਇਹੋ ਜਿਹੇ ਬਹੁਤ ਘੱਟ ਪਰਿਵਾਰ ਹੁੰਦੇ ਆ ਜਿਹੜੇ ਹਿੰਮਤ ਕਰਦੇ, ਪਰ ਉਹ ਫਿਰ ਵੀ ਕਿਉਂਕਿ ਉਹਦਾ ਜਦੋਂ ਬਰਨਾਲੇ 'ਚ ਰਿਹਾ, ਜਦੋਂ ਤੱਕ ਘਰੇ ਰਹਿੰਦਾ ਠੀਕ ਸੀ, ਜਦੋਂ ਬਾਹਰ ਨਿਕਲਦਾ ਤਾਂ ਉਹਨੂੰ ਉਹ ਸੰਗਤ ਮਿਲ ਜਾਂਦੀ ਸੀ। ਉਹ ਕਿਤੇ ਨਾ ਕਿਤੇ ਜਿਹੜੀ ਸੰਗਤ ਦਾ ਮਿਲ ਜਾਂਦਾ, ਉਹ ਉਹਨੂੰ ਨਾਲ ਫਿਰ ਤੋਰ ਲੈਂਦੇ। ਸੋ ਜਿਹੜਾ ਇਹ ਚਿੱਟੇ ਦਾ ਨਸ਼ਾ ਫੈਲਿਆ, ਇਹ ਇੱਕਦਮ ਤੇਜ਼ੀ ਨਾਲ ਜਦੋਂ ਇੱਕ ਤੋਂ ਦੂਜੇ ਨੂੰ ਲੱਗਦਾ ਗਿਆ, ਇੱਕ ਤੋਂ ਦੂਜੇ ਨੂੰ ਲੱਗਦਾ ਗਿਆ, ਉਹ ਫਿਰ ਵੱਧ ਇੰਨਾ ਗਿਆ ਵੀ ਕਿਸੇ ਦੇ ਕੰਟਰੋਲ 'ਚ ਨਹੀਂ ਆਇਆ। ਮਤਲਬ ਹੁਣ ਵੀ ਕਿਤੇ ਕੋਈ ਲੱਗ ਜਾਂਦਾ, ਕੋਈ ਹਟ ਜਾਂਦਾ, ਕਿਤੇ ਨਾ ਤਾਂ ਕੋਈ ਪਰਮਾਨੈਂਟ ਛੱਡਿਆ ਹੀ, ਉਹ ਬਹੁਤ ਘੱਟ ਬੰਦੇ ਆ ਜਿਹਨਾਂ ਨੇ ਛੱਡਿਆ। ਅਤੇ ਮੈਂ ਕਹਿੰਦਾ ਉਹਨਾਂ ਨੂੰ ਬਹੁਤ thanks ਕਰਨਾ ਚਾਹੀਦਾ ਜਾਂ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਜਿਹੜੇ ਛੱਡ ਗਏ। ਮੈਂ ਨਾ ਬਹੁਤ ਅਣਖਾਂ ਇੱਜ਼ਤਾਂ ਵਾਲੇ, ਉੱਚੇ ਰੁਤਬਿਆਂ ਵਾਲੇ ਵਿਚਾਰੇ ਰੁਲਦੇ ਦੇਖੇ। ਸਮਾਣੇ ਦਾ ਇੱਕ ਪਰਿਵਾਰ ਹੈ, ਬਹੁਤ ਹੀ ਉੱਚਾ ਨਾਂ ਹੈ, ਉਹ ਬਜ਼ੁਰਗ ਦਾ ਬਹੁਤ ਸਤਿਕਾਰ ਕਰਦਾ ਮੈਂ ਵੀ। ਉਹਨਾਂ ਦੇ ਬੱਚਾ ਕੋਈ ਖਾਣ ਲੱਗ ਗਿਆ ਅਤੇ ਉਹ ਬਜ਼ੁਰਗ ਤੜਫਿਆ, ਨੂੰਹ ਛੱਡ ਗਈ ਅਤੇ ਤੜਫਿਆ ਬਹੁਤ, ਪਰਿਵਾਰ ਉੱਜੜ ਗਿਆ। ਤਾਂ ਦੇਖਣੀ ਸੀ, ਨਾ ਮੈਂ ਕੋਡ ਨਹੀਂ ਕਰੂੰਗਾ, ਠੀਕ ਹੈ, ਮੈਂ ਉਸ ਪਰਿਵਾਰ ਦਾ ਸਤਿਕਾਰ ਕਰਦਾ। ਲੜਕੀ ਛੱਡ ਗਈ ਜੀ ਅਤੇ ਬਾਅਦ 'ਚ ਮੁੰਡਾ ਇਕੱਲਾ ਰਹਿ ਗਿਆ। ਇੱਕ ਬੱਚੇ ਦੀ ਡੈਥ ਵੀ ਹੋ ਗਈ। ਡੈਥ ਬਹੁਤ ਹੋਇਆ। ਇੱਕ ਮੈਂ ਤੁਹਾਨੂੰ ਇੱਕ ਬੀਲੇ ਦਾ ਸੀ ਜਸਵਿੰਦਰ ਜੱਸੂ ਮੁੰਡਾ, ਰੁਪਿੰਦਰ ਸਿੰਘ ਦਾ ਬੇਟਾ ਸੀ, ਦੋ ਹਜ਼ਾਰ ਵੀਹ 'ਚ ਉਹਦੇ ਨਸ਼ਾ ਕਰਕੇ ਉਹਦੀ ਡੈਥ ਹੋ ਗਈ। ਉਦੋਂ ਪਹਿਲਾਂ ਉਹ ਜ਼ਮੀਨ ਵੀ ਸਾਰੀ ਵੇਚ ਗਿਆ। ਇਹਨਾਂ ਦੀ ਸਭ ਤੋਂ ਖਤਰਨਾਕ ਜਿਹੜੀ ਹੈ ਵੀ ਇਹ ਜਿਉਂਦੇ ਵੀ ਮਾਪਿਆਂ ਲਈ ਮਰਿਆਂ ਤੋਂ ਘਾਤਕ ਨੇ, ਜਦੋਂ ਮਰਦੇ ਆ ਇਹ ਉਦੋਂ ਵੀ ਘਾਤਕ ਨੇ। ਮਰੇ ਘਾਤਕ ਇਹ ਆ ਜਿਉਂਦੇ ਤਾਂ ਵੀ ਜਦੋਂ ਬੱਚਾ ਨਸ਼ੇ 'ਤੇ ਲੱਗ ਗਿਆ, ਉਹਨਾਂ ਨੇ ਨਸ਼ਾ ਪੂਰਾ ਕਰਨਾ, ਉਹਦੇ ਲਈ ਮਾਂ ਪਿਓ ਦੀ ਇਹ ਇੱਜ਼ਤ ਲਾਹੁਣ, ਮਾਂ ਪਿਓ ਦੀ ਕੁੱਟਮਾਰ ਕਰਨ, ਇਹ ਜਾਇਦਾਦ ਵੇਚਣ, ਕਿਤੇ ਡਿੱਗੇ ਪਏ ਹੋਣ, ਕਿਸੇ ਦੀ ਮਾਂ ਪਿਓ ਨੂੰ ਹਾਰਟ ਅਟੈਕ ਹੋ ਜੇ, ਮਰੀ ਜਾਂਦਾ ਹੋਵੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ। ਇਹ ਇਹ ਇੱਕ ਤਰੀਕੇ ਨਾਲ ਸਮਾਜ ਨਾਲੋਂ ਆਪਣੇ ਆਪ ਨੂੰ ਕੱਟ ਲੈਂਦੇ ਆ। ਮੇਰੇ ਖਿਆਲ ਮੁਤਾਬਕ ਜਦੋਂ ਮਤਲਬ ਮਾਂ ਪਿਓ ਬੱਚਾ ਆਪਾਂ ਕੋਈ ਵੀ ਪੈਦਾ ਹੁੰਦਾ, ਉਦੋਂ ਤਾਂ ਆਪਾਂ ਨੂੰ ਇਹ ਹੁੰਦਾ ਵੀ ਸੁੱਖ ਦੇਗਾ। ਸੁੱਖ ਦੇਣ ਦੇ ਬਾਅਦ ਜਿਹੜਾ ਉਹਨਾਂ ਦੀ ਅੱਖੀਂ ਦੇਖਦੇ ਸਾਰਾ ਕੁਛ ਉਜਾੜ ਵੀ ਰਿਹਾ ਹੁੰਦਾ, ਤਾਂ ਮਾਂ ਪਿਓ ਤਾਂ ਰੋਜ਼ ਮਰਦੇ ਆ, ਹੈ ਨਾ। ਅਤੇ ਉਹਦੇ 'ਚ ਜਦੋਂ ਮਰ ਜਾਂਦਾ ਉਦੋਂ ਬਿਲਕੁਲ ਹੀ ਖਤਮ ਹੋ ਜਾਂਦਾ। ਬੀਲੇ ਦਾ ਸੀਗਾ, ਮਹਿਲ ਖੁਰਦ ਦਾ ਮੁੰਡਾ ਸੁਖਦੀਪ ਹੈ, ਉਹ ਓਵਰਡੋਜ਼ ਨਾਲ ਮਰੇ। ਇੱਕ ਵਾਰੀ ਦੋ ਡੈੱਡ ਬੋਡੀਜ਼ ਡੀ ਐਸ ਪੀ ਦਫ਼ਤਰ ਦੇ ਨੇੜੇ ਮਹਿਲ ਮਹਿਲਾਂ 'ਚ ਮਿਲੀਆਂ। ਮਹਿਲ ਖੁਰਦ ਕਲਾਂ ਜਿੱਥੇ ਡੀ ਐਸ ਪੀ ਦਫ਼ਤਰ, ਉਹਦੇ ਨੇੜੇ ਖਾਲੀ ਥਾਂ ਹੈ, ਕੋਈ ਮੰਡੀ ਹੈ, ਅਤੇ ਮੰਡੀ ਦੇ ਵਿੱਚੋਂ ਕਿਉਂਕਿ ਉਜਾੜ ਥਾਂ 'ਤੇ ਲਾਉਂਦੇ ਲੂੰਦੇ ਟੀਕੇ, ਅਤੇ ਉੱਥੇ ਡੈੱਡ ਬੋਡੀਜ਼, ਦੋ ਡੈੱਡ ਬੋਡੀਜ਼ ਇਕੱਠੀਆਂ ਮਿਲੀਆਂ। ਤਾਂ ਹੁਣ ਦੇਖੋ ਵੀ ਇੱਕੋ ਦੋ ਜਵਾਨ ਮੁੰਡਿਆਂ ਦੀਆਂ ਡੈੱਡ ਬੋਡੀਜ਼ ਮਿਲੀਆਂ, ਉਹ ਅੰਦਰ ਕਮਾ ਦਿੰਦਾ ਹੈ ਨਾ। ਸਮਾਜ ਦੇ ਵਿੱਚ ਜਿਹਦੇ ਮੌਤ ਹੁੰਦੀ ਹੈ, ਪੁਲਿਸ ਦਾ ਵੀ ਸਤਿਕਾਰ ਘਟਦਾ, ਲੋਕਾਂ ਦੇ ਵਿੱਚ ਸਾਨੂੰ ਕੋਈ ਕੁਛ ਕਹਿੰਦਾ ਪੁਲਿਸ 'ਤੇ, ਕਹਿੰਦੇ ਪੁਲਿਸ ਨਹੀਂ ਕੰਟਰੋਲ ਕਰਦੀ ਜੀ, ਕੋਈ ਕਹਿੰਦੇ ਜੀ ਪੁਲਿਸ ਰਲੀ ਹੋਈ ਹੈ, ਕੋਈ ਸੌ ਤਰ੍ਹਾਂ ਦਾ। ਕਿਉਂਕਿ ਜਦੋਂ ਫੇਲੀਅਰ ਹੁੰਦਾ ਕਿਸੇ ਸਿਸਟਮ ਦਾ ਜਾਂ ਕੋਈ ਬੁਰਾਈ ਵੱਧਦੀ ਹੈ ਤਾਂ ਉਹਦੇ ਐਲੀਗੇਸ਼ਨ ਦਾ ਸਾਰਿਆਂ ਵੱਲ ਹੀ ਜਾਂਦਾ। ਅਸੀਂ ਬਥੇਰੀਆਂ ਫੋਟੋ ਲਵਾਉਂਦੇ ਹਾਂ, ਫਲਾਨੇ ਤੋਂ ਇੰਨੇ ਕਿੱਲੋ ਫੜ ਲਏ ਜੀ, ਫਲਾਨੇ ਤੋਂ ਇੰਨੇ ਕਿੱਲੋ ਫੜ, ਉਹਦਾ ਲੋਕਾਂ ਦੀ ਕੋਈ ਦਿਲਚਸਪੀ ਨਹੀਂ ਹੁੰਦੀ। ਉਹ ਕਹਿੰਦੇ ਵੀ ਤੁਸੀਂ ਫੜੋ ਜਾਂ ਨਾ ਫੜੋ, ਸਮਾਜ 'ਚ ਮਿਲਣਾ ਨਹੀਂ ਚਾਹੀਦਾ। ਫੜਨ ਨਾਲ, ਉਹਦੇ ਨਾਲ ਫੋਟੋ ਖਿਚਾਉਣ ਨਾਲ ਕੀ ਹੈ? ਪੰਜਾਬ ਦੀ ਤਾਂ ਅਸਲ 'ਚ ਬਦਨਾਮੀ ਉਦੋਂ ਸ਼ੁਰੂ ਹੋਈ ਹੈ ਜਦੋਂ ਤੋਂ ਖਬਰਾਂ ਇਹ ਲੱਗਣ ਲੱਗੀਆਂ ਵੀ ਉਹਨੂੰ ਕਰੋੜਾਂ 'ਚ ਕਰਤਾ।
ਇੱਕ ਕਿੱਲੋ ਸੀ ਇਹ ਜੀ ਅੱਠ ਕਰੋੜ ਦਾ ਜੀ, ਦਸ ਕਰੋੜ ਦਾ, ਜਿੱਥੇ ਦਸ ਕਿੱਲੋ ਫੜਿਆ ਗਿਆ ਸੌ ਕਰੋੜ ਦਾ। ਲੋਕਾਂ ਦਾ ਧਿਆਨ ਇੱਕਦਮ ਅਟਰੈਕਸ਼ਨ ਹੋਈ ਵੀ ਇਹੋ ਜਿਹਾ ਕਿਹੜਾ ਵਪਾਰ ਹੈ, ਅਤੇ ਸਗੋਂ ਉਹਦੇ ਵੱਲ ਵਧਿਆ ਲੋਕਾਂ ਦੀ ਦਿਲਚਸਪੀ। ਉਸ ਨੇ ਪੰਜਾਬ ਨੂੰ ਨੈਸ਼ਨਲ ਇੰਟਰਨੈਸ਼ਨਲ ਪੱਧਰ 'ਤੇ ਬਦਨਾਮ ਕੀਤਾ ਵੀ ਪੰਜਾਬ ਕੋਈ ਫਿਲਮ ਬਣੀ ਜਾਂਦੀ ਹੈ, ਉੜਤਾ ਪੰਜਾਬ ਹੈ ਜੀ। ਐਕਚੁਅਲੀ ਮਤਲਬ ਉਹ ਜਿਹੜੀ ਕਿਸੇ ਪੁਲਿਸ ਅਫਸਰਾਂ ਨੇ ਆਪਦੀ ਮੈਂ ਖਾਤਰ ਬਣਾਈ ਸੀ ਵੀ ਮੈਂ ਇੰਨੇ ਦਾ ਰੋਕਤਾ ਜਾਂ ਮੈਂ ਇੰਨੇ ਦਾ ਬੰਦਾ ਫੜਿਆ, ਤਾਂ ਗੱਲ ਤਾਂ ਇਹ ਹੈ ਵੀ ਸਮਾਜ 'ਚ ਉਹਦਾ ਪ੍ਰਭਾਵ ਕੀ ਰਿਐਲਿਟੀ ਮਿਲਦੀ ਸੀ, ਸਮਾਜ 'ਚੋਂ ਖਤਮ ਕਰਨ 'ਚ ਸਫਲ ਹੋਈ ਕਿ ਨਹੀਂ ਹੋਈ। ਫੜੀ ਜਾਈਏ ਚਾਹੇ ਦਸ ਹਜ਼ਾਰ ਕੁਇੰਟਲ ਫੜ ਲਈ, ਉਹਦੇ ਨਾਲ ਬਹੁਤਾ ਜ਼ਿਆਦਾ ਕੀ ਇੰਪੈਕਟ ਰਹਿ ਜਾਂਦਾ। ਕਬੱਡੀ ਪਲੇਅਰ ਦੇਖੋ ਜੀ ਕਿੰਨੇ ਗਏ ਆ ਨਸ਼ੇ ਦੇ। ਤੁਸੀਂ ਜਿੱਥੇ ਟੂਰਨਾਮੈਂਟ ਹੁੰਦਾ ਉਹਦੇ ਨੇੜੇ ਜਿਹੜੀ ਮੋਟਰ ਹੁੰਦੀ ਆ, ਉਹਦੇ ਮੋਟਰ 'ਤੇ ਜਾ ਕੇ ਜਿੱਥੇ ਕੱਪੜੇ ਬਦਲਦੇ ਆ ਪਲੇਅਰ, ਉਹ ਮੋਟਰ 'ਤੇ ਜਾ ਕੇ ਦੇਖ ਲਓ, ਉੱਥੇ ਸਰਿੰਜਾਂ ਪਈਆਂ ਹੁੰਦੀਆਂ। ਤਾਂ ਕਿਹੜੀ ਖੇਡ ਆ, ਆਪਾਂ ਕਿਹੜੀਆਂ ਖੇਡਾਂ ਪ੍ਰਮੋਟ ਕਰਨ ਲੱਗੇ ਹੋਈਆਂ ਜਿਹੜੀਆਂ ਨਸ਼ਿਆਂ ਨੂੰ ਪ੍ਰਮੋਟ ਕਰ ਰਹੀਆਂ। ਇੱਦੋਂ ਤਾਂ ਪੁਰਾਣੇ ਬਜ਼ੁਰਗ ਜਾਂ ਪੁਰਾਣੇ ਖਿਡਾਰੀ ਜਿਹੜੇ ਖੁੱਲ੍ਹੀਆਂ ਜਿਹੀਆਂ ਨਿੱਕਰਾਂ ਪਾ ਕੇ ਖੇਡਦੇ ਹੁੰਦੇ ਸੀ, ਸਿੱਧੇ ਜੀ ਖੇਡ ਖੇਡਦੇ ਸੀ, ਹਜ਼ਾਰਾਂ 'ਚ ਖੇਡ ਸੀ ਉਦੋਂ ਚੰਗੀ ਸੀ। ਹੁਣ ਲੱਖਾਂ 'ਚ ਕਬੱਡੀ ਕੀ ਡੌਲਿਆਂ ਦੇ ਉੱਪਰ ਟੈਟੂ ਬਣਾਈ ਫਿਰਦੇ ਆ, ਲਾਏ ਇੰਜੈਕਸ਼ਨ ਹੈ। ਤਾਂ ਖੱਟਿਆ ਕੀ ਜੇ ਤਿੰਨ ਸਾਲ ਪਲੇਅਰ ਖੇਡ ਕੇ ਮੁੜ ਕੇ ਉਹ ਨਾ ਬੱਚਾ ਹੋਣ ਦੇ ਕਾਬਲ ਰਹਿੰਦਾ, ਨਾ ਉਹ ਪਰਿਵਾਰਕ ਜ਼ਿੰਦਗੀ ਨੂੰ ਵਧਾਉਣ ਦੇ ਕਾਬਲ ਰਹਿੰਦਾ, ਨਾ ਸਮਾਜ 'ਚ ਕੋਈ ਰੋਲ ਪਲੇ ਕਰ ਸਕਦਾ, ਉਹਦਾ ਫਾਇਦਾ ਕੀ? ਜਾਂ ਤਾਂ ਖੇਡਣਾ ਤਾਂ ਆਪਦਾ ਜੋ ਉਹਦੇ 'ਚ ਨੈਚੁਰਲ ਹੈਗਾ ਜ਼ੋਰ ਹੈ ਜਾਂ ਉਹ ਆਪਦੀ ਮਿਹਨਤ ਦਾ ਜ਼ੋਰ ਹੈ, ਉਹਦੇ ਨਾਲ ਖੇਡਣ ਦਾ। ਇਹਨਾਂ ਚੀਜ਼ਾਂ ਦਾ ਫਾਇਦਾ ਕੀ, ਮਤਲਬ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ। ਸ ਮਤਲਬ ਨਸ਼ਿਆਂ ਨੂੰ ਜਦੋਂ ਬੇਕਾਬੂ ਜਾਂ ਨਸ਼ਿਆਂ ਦੇ ਵਧਣ ਦੀ ਗੱਲ ਕਰਦੇ ਹਾਂ, ਆਪਾਂ ਪੁਲਿਸ ਨੂੰ ਭੈੜੀ ਨਜ਼ਰ ਨਾਲ ਦੇਖਦੇ ਹਾਂ, ਪੁਲਿਸ ਫੜਦੀ ਨਹੀਂ। ਇੱਕ ਤਾਂ ਨਾ ਜੀ ਆਪਾਂ ਜਦੋਂ ਤੱਕ ਆਪਾਂ ਗੁਲਾਮ ਬਹੁਤ ਦੇਖ ਰਹੇ ਹਾਂ, ਆਪਾਂ ਪੁਲਿਸ ਨੂੰ ਆਪਣਾ ਸਮਾਜ ਦਾ ਹਿੱਸਾ ਹੀ ਨਹੀਂ ਮੰਨਦੇ, ਆਪਾਂ ਪੁਲਿਸ ਨੂੰ ਐਸਟੈਬਲਿਸ਼ਮੈਂਟ ਦਾ ਹਿੱਸਾ ਮੰਨਦੇ ਹਾਂ। ਜਦੋਂ ਕਿ ਪੁਲਿਸ ਸਾਡੀ ਹੈ, ਮੇਰੇ ਭੈਣ ਭਰਾ, ਚਾਚੇ ਤਾਏ, ਬੱਚੇ ਸਾਰੇ ਸਿਵਲ ਸੁਸਾਇਟੀ 'ਚ ਰਹਿੰਦੇ ਆ। ਇਸੇ ਤਰ੍ਹਾਂ ਹੀ ਸਾਰੇ ਪੁਲਿਸਮੈਨ ਲੋਕਲ ਹੈ। ਜੇ ਸਮਾਜ ਦੇ ਵਿੱਚ ਨਸ਼ਾ ਤਾਂ ਪੁਲਿਸ ਮੁਲਾਜ਼ਮਾਂ ਦੇ ਬੱਚੇ ਵੀ ਨਸ਼ਾ ਕਰਨ ਲੱਗੇ ਹੋਏ ਆ। ਈਵਨ ਕਿਸ ਕਿਤੇ ਨਾ ਕਿਤੇ ਤਾਂ ਪੁਲਿਸ ਮੁਲਾਜ਼ਮ ਵੀ ਨਸ਼ਾ ਕਰਦੇ ਫੜੇ ਗਏ ਹੈ ਜਾਂ ਲੱਗੇ ਹੋਏ ਆ, ਮਤਲਬ ਇਸ ਬਿਮਾਰੀ ਤੋਂ ਉਹ ਵੀ ਨਹੀਂ ਬਚੇ ਹੋਏ। ਜਿਹੜਾ ਪੁਲਿਸ ਫੜਦੀ ਨਹੀਂ ਉਹਦੇ ਕਾਰਨ ਮਤਲਬ ਮੈਂ ਤੁਹਾਨੂੰ ਜਿਹੜੀ ਮੈਂ ਗੁਲਾਮੀ ਵਾਲੀ ਦੱਸੀ, ਸਾਡੀ ਜ਼ਹਿਨੀਅਤ ਹੈ ਜਿਹੜੀ, ਜਦੋਂ ਭੁੱਕੀ ਦਾ ਦੌਰ ਚੱਲਦਾ ਹੁੰਦਾ ਸੀ ਜਾਂ ਨਸ਼ੇ ਵਾਲਾ ਦੌਰ ਚੱਲਦਾ ਸੀ, ਬਹੁਤ ਵਾਰੀ ਐਜ਼ ਏ ਐਸ ਐਚ ਓ, ਉਹ ਤੋਂ ਬਾਅਦ ਤਾਂ ਬਾਅਦ ਡਾਇਰੈਕਟ ਘੱਟ ਪੈਂਦਾ, ਐਜ਼ ਐਸ ਐਚ ਓ ਅਸੀਂ ਰੇਡ ਕਰਨ ਗਏ ਹਾਂ ਅਤੇ ਮੰਨ ਲਓ ਇੱਕ ਸਕੂਟਰ 'ਤੇ ਨਸ਼ਾ ਵੇਚਣ ਵਾਲਾ ਜਾ ਰਿਹਾ, ਉੱਥੇ ਦੋ ਸੜਕਾਂ ਮੁੜਦੀਆਂ, ਇੱਕ ਇੱਧਰ ਨੂੰ ਮੁੜਦੀ, ਇੱਕ ਇੱਧਰ ਨੂੰ। ਉੱਥੇ ਮੋੜ 'ਤੇ ਬੰਦਾ ਖੜ੍ਹਾ, ਅਸੀਂ ਪੁੱਛ ਲਈਏ ਵੀ ਸਕੂਟਰ ਵਾਲਾ ਕਿੱਧਰ ਨੂੰ ਮੁੜਿਆ, ਉਹ ਸਾਨੂੰ ਉਲਟ ਪਾਸੇ ਪਾ ਕੇ ਖੁਸ਼ ਹੁੰਦਾ। ਉਹਨੂੰ ਇਹ ਲੱਗਦਾ ਵੀ ਮੈਂ ਪੁਲਿਸ ਤੋਂ ਇੱਕ ਪੁੰਨ ਦਾ ਕੰਮ ਕਰ ਲਿਆ, ਮੈਂ ਉਹ ਬੰਦੇ ਨੂੰ ਬਚਾ ਲਿਆ। ਪਹਿਲੀ ਸਾਡੀ ਜਿਹੜੀ ਮਤਲਬ ਦਿਮਾਗ 'ਚ ਵਸੀ ਹੋਈ ਹੈ। ਦੂਜੀ ਜੇ ਕੋਈ ਹੈਗੀ ਹੈ ਆਪਣੇ ਦਿਮਾਗ 'ਚ, ਉਹ ਪੁਲਿਸ ਦਾ ਜੇ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ, ਪੁਲਿਸ ਇਨਫਾਰਮਰ ਹੈ, ਉਹਨੂੰ ਅਸੀਂ ਟਾਊਟ ਕਹਿੰਦੇ ਹਾਂ। ਉਹਨੂੰ ਅਸੀਂ ਇਉਂ ਗਿਣਦੇ ਹਾਂ, ਆਪਣੇ ਗੀਤਾਂ ਦੇ ਵਿੱਚ ਵੀ ਹੈ ਵੀ ਪੁਲਿਸ ਦਾ ਟਾਊਟ ਜਾਂ ਮੁਖਬਰ ਜਾਂ ਫਲਾਨਾ ਧਿਉਂਕਾ ਇਹ ਜਿਹੀਆਂ। ਜੇ ਤੁਸੀਂ ਪੁਲਿਸ ਨੂੰ ਦੱਸੂਗਾ ਹੀ ਨਹੀਂ ਕੋਈ, ਤਾਂ ਸੁਸਾਇਟੀ ਦੀ ਬੁਰਾਈ ਬਾਰੇ ਦੱਸੂਗਾ ਹੀ ਨਹੀਂ ਕੋਈ, ਅਤੇ ਅਸੀਂ ਆਪਣੇ ਆਪ 'ਚ ਚੰਗੇ ਬਣੇ ਰਹਾਂਗੇ ਤਾਂ ਖਤਮ ਕਿਵੇਂ ਹੋਊਗੀ? ਮੈਂ ਤਾਂ ਕਹਿਣਾ ਪੁਲਿਸ ਨੂੰ ਦੱਸਣਾ ਵੀ ਅਤੇ ਮੁੜ ਕੇ ਪੁਲਿਸ ਤੋਂ ਪੁੱਛਣਾ ਵੀ ਚਾਹੀਦਾ ਵੀ ਉਹਦਾ ਕੀਤਾ ਕੀ। ਇਹ ਸੁਸਾਇਟੀ ਦੀ ਅਧਿਕਾਰ ਵੀ ਹੈ ਅਤੇ ਡਿਊਟੀ ਵੀ ਹੈ। ਦੱਸਣਾ ਡਿਊਟੀ ਹੈ, ਪੁੱਛਣਾ ਅਧਿਕਾਰ ਹੈ। ਕਈ ਵਾਰੀ ਇਹ ਹੁੰਦਾ ਵੀ ਆਪਦੇ ਨਿੱਜੀ ਮਫਾਦਾਂ ਖਾਤਰ ਉਹ ਜਿਹੜਾ ਚਿੱਟੇ ਵਾਲਾ ਰੌਲਾ ਪਵਾ ਕੇ ਆਪਦੇ ਸਕੋਰ ਸੈਟਲ ਕਰਨੇ ਹੁੰਦੇ ਆ। ਉਹ ਸਕੋਰ ਸੈਟਲ ਕਰਨ ਦੇ ਚੱਕਰ 'ਚ ਡਰਾਮਾ ਇਹ ਕਰਦੇ ਵੀ ਅਸੀਂ ਤਾਂ ਚਿੱਟ ਨਸ਼ਿਆਂ ਦੇ ਬਾਰੇ ਦੱਸਦੇ ਸੀ, ਐਕਚੁਅਲੀ ਪਿੱਛੇ ਕਾਰਨ ਕੋਈ ਹੁੰਦਾ। ਤੁਸੀਂ ਬੰਦਾ ਸਾਫ਼ ਮੰਨਣਾ ਸਾਫ਼ ਇੱਕ ਸਟੈਪ 'ਤੇ ਨਹੀਂ ਕਰੇਗਾ। ਮੰਨ ਲਓ ਐਸ ਐਚ ਓ ਨਹੀਂ ਕਰਦਾ, ਡੀ ਐਸ ਪੀ ਹੈ, ਐਸ ਪੀ ਹੈ, ਐਸ ਐਸ ਪੀ ਹੈ, ਕਿਸੇ ਸਟੇਜ 'ਤੇ ਬੰਦਾ ਜਾ ਕੇ ਦੱਸਦਾ। ਔਰ ਅੱਜ ਦੀ ਡੇਟ 'ਚ ਤਾਂ ਦਿੱਤੇ ਹੋਏ ਆ ਫੋਨ ਨੰਬਰ, ਸੀ ਐਮ ਸਾਹਿਬ ਤੱਕ ਨੇ ਦਿੱਤੇ ਹੋਏ ਆ। ਮੈਨੂੰ ਜਿਵੇਂ ਹੁਣ ਬਰਨਾਲੇ ਦੇ ਵਿੱਚ ਜਾਂ ਸਮਾਣੇ ਦੇ ਵਿੱਚ ਜਾਂ ਹਰੇਕ ਸ਼ਹਿਰ ਦੇ ਵਿੱਚ ਇੱਕ ਦੋ ਬਸਤੀਆਂ ਜਾਂ ਜਿੱਥੇ ਦੇ ਲੋਕ ਨਸ਼ਾ ਵੇਚਣ ਦਾ ਕੰਮ ਕਰਦੇ ਆ। ਪਹਿਲਾਂ ਉਹ ਭੁੱਕੀ ਦਾ ਕਰਦੇ ਸੀ, ਫਿਰ ਗੋਲੀਆਂ ਦਾ ਕਰਦੇ ਸੀ, ਹੁਣ ਚਿੱਟੇ ਦਾ ਕਰਦੇ ਆ। ਉਹਦੇ 'ਚ ਹੀ ਉੱਥੇ ਵੇਚਦੇ ਆ, ਪੁਲਿਸ ਸਰਚ ਕਰਨ ਜਾਂਦੀ ਆ। ਸਰਚ ਕਰਨ ਜਾਂਦੀ ਹੈ ਤਾਂ ਉਹ ਜਿਹੜੀ ਪੁੜੀ ਆ ਉਹ ਹਾਰਡਲੀ ਮਤਲਬ ਇਉਂ ਹੁੰਦੀ ਹੈ ਵੀ ਜੇ ਤੁਰੇ ਜਾਂਦਾ ਡੋਲ ਵੀ ਦੇਵੇ ਤਾਂ ਉਹਦਾ ਕੋਈ ਪਤਾ ਨਹੀਂ ਲੱਗਦਾ। ਜਾਂ ਕਿਤੇ ਜਦੋਂ ਸਰਚ ਕਰਦੀ ਹੈ, ਜਦੋਂ ਤਾਂ ਉਹਨਾਂ ਤੋਂ ਕੋਈ ਖਰੀਦ ਕੇ ਲੈ ਕੇ ਜਾਂਦਾ, ਉਦੋਂ ਬੰਦੇ ਨੂੰ ਉਦੋਂ ਤਾਂ ਉਹਨਾਂ ਨੇ ਕੱਢ ਕੇ ਦੇਣੀ ਹੁੰਦੀ ਹੈ, ਉਦੋਂ ਤਾਂ ਬੰਦੇ ਨੂੰ ਮਿਲ ਗਈ, ਲੋਕ ਵੀ ਇੱਥੇ ਸੱਚੇ ਹੈ। ਜਦੋਂ ਪੁਲਿਸ ਸਰਚ ਕਰਦੀ ਹੈ ਤਾਂ ਪੁੜੀ ਹੈ ਜਿਹੜੀ ਉਹ ਕਿਤੇ ਵੀ ਚੁੱਲ੍ਹੇ 'ਚ ਸਿੱਟ ਦੇ, ਕਿਤੇ ਹੋਰ ਸਿੱਟ ਦੇ, ਉਹ ਮਿਲਦਾ ਨਹੀਂ। ਜਿਹੜੇ ਐਨ ਡੀ ਪੀ ਐਸ ਐਕਟ ਦੇ ਲੋੜਾਂ ਹੈ, ਜਿਹੜੀਆਂ ਧਾਰਾਵਾਂ ਹੈ, ਉਹਦੇ ਮੁਤਾਬਕ ਜੇ ਕਿਸੇ ਬੰਦੇ ਨੂੰ ਕੋਈ ਸ਼ੱਕ ਹੋਵੇ ਵਕੀਲ ਸਾਹਿਬ ਤੋਂ ਪੁੱਛ ਲੈਣ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੈ। ਉਹ ਇਸ ਤਰ੍ਹਾਂ ਦੀਆਂ, ਹਾਲਾਂਕਿ ਇਹਦੇ 'ਚ ਸਜ਼ਾ ਵੀ ਬਹੁਤ ਹੈ, ਪਰ ਉਹਦੀਆਂ ਕੁਛ ਸ਼ਰਤਾਂ ਵੀ ਇਹੋ ਜਿਹੀਆਂ ਵੀ ਐਵੇਂ ਫੜ ਕੇ ਅੰਦਰ ਦੇਣਾ ਜਾਂ ਅੱਜ ਦੀ ਡੇਟ 'ਚ ਇਹ ਸੰਭਵ ਨਹੀਂ ਵੀ ਫੜ ਕੇ ਵੈਸੇ ਹੀ ਪਾ ਦਿਓ ਤੁਸੀਂ, ਫਿਰ ਉਹ ਪੁਲਿਸ ਅਫਸਰ 'ਤੇ ਹੀ ਪੁੱਠਾ ਪੈਂਦਾ। ਇਹਦੇ 'ਚ ਵੀ ਕੋਈ ਸ਼ੱਕ ਨਹੀਂ ਵੀ ਪੁਲਿਸ ਦੇ ਵਿੱਚ ਜਿਹੜਾ ਇੰਪੈਕਟ ਹੈ, ਜਿਹੜੀ ਵਿਸ਼ਵਾਸ ਦੀ ਭਰੋਸੇਯੋਗਤਾ ਦੀ ਘਾਟ ਰਹਿੰਦੀ ਹੈ, ਸਿਵਲ ਸੁਸਾਇਟੀ ਹਮੇਸ਼ਾ ਪੁਲਿਸ 'ਤੇ ਇਹ ਸ਼ੱਕ ਕਰਦੀ ਹੈ ਵੀ ਸਾਡੀ ਗੱਲ ਦਾ ਇਹਨੇ ਸਮਗਲਰਾਂ ਨੂੰ ਦੱਸ ਦੇਣਾ ਜਾਂ ਸਾਡੇ ਸਾਡੇ 'ਤੇ ਉਲਟਾ ਹੋ ਜਾਣਾ, ਉਹ ਰਹਿੰਦੀ ਹੈ ਘਾਟ। ਇਹ ਦੋ ਪਹਿਲਾਂ ਮੈਂ ਜਿਵੇਂ ਦੱਸਿਆ ਉਹ ਵੀ ਹੈ ਕੁਛ ਨਾ ਕੁਛ। ਤੁਸੀਂ ਕਿਸੇ ਥਾਂ 'ਤੇ ਦੇਖ ਲਓ, ਚਾਹੇ ਪੋਲੀਟਿਕਸ 'ਚ ਦੇਖ ਲਓ, ਚਾਹੇ ਕਿਸੇ ਵੀ ਖੇਤਰ 'ਚ ਦੇਖ ਲਓ, ਹਰੇਕ 'ਚ ਮਾੜੇ ਚੰਗੇ ਬੰਦੇ ਹੁੰਦੇ ਆ। ਅਤੇ ਪੁਲਿਸ 'ਚ ਮਾੜੇ ਬੰਦੇ ਹੋਣੇ ਉਹ ਵੀ ਸੁਸਾਇਟੀ ਦਾ ਹਿੱਸਾ ਹੈ।
ਇਹ ਕਿਤੇ ਆਪਾਂ ਬਾਹਰੋਂ ਤਾਂ ਲਿਆਂਦੇ ਨਹੀਂ ਹੋਏ, ਸਾਡੇ ਸਮਾਜ ਦਾ ਹੀ ਹਿੱਸਾ ਹੈ। ਅਤੇ ਉਹਦੇ 'ਚ ਮਾੜੇ ਬੰਦੇ ਹੈਗੇ, ਜਿੰਨੇ ਕੁ ਹੁੰਦੇ ਉਹ ਫੜੇ ਵੀ ਜਾਂਦੇ ਆ, ਕੁਛ 'ਤੇ ਪਰਚੇ ਵੀ ਦਰਜ ਹੋ ਗਏ, ਆਪਣੇ ਸਾਹਮਣੇ ਹੋਇਆ, ਜਲੰਧਰ ਹੋਇਆ, ਕੁਛ ਬੰਦਿਆਂ 'ਤੇ ਮਤਲਬ ਅਫਸਰਾਂ ਦੇ ਲੈਵਲ ਤੱਕ ਹੋਇਆ, ਕੁਛ ਰਹਿ ਵੀ ਜਾਂਦੇ, ਲੁਕੇ ਵੀ ਰਹਿ ਜਾਂਦੇ ਆ, ਕੋਈ ਸ਼ੱਕ ਨਹੀਂ। ਜਿਹੜਾ ਇਹ ਕਹਿੰਦੇ ਆਪਾਂ, ਤੁਸੀਂ ਇੱਕ ਸੁਸਾਇਟੀ ਦਾ ਇੱਕ ਫਨੋਮਨਾ ਦੇਖੋ, ਜੇ ਕਿਸੇ ਬੱਚੇ ਨੂੰ ਪੇਰੈਂਟਸ ਵਧੀਆ ਮਿਲੇ ਹੋਣ ਵੀ ਉਹ ਉਹਨੂੰ ਸਿਖਾਉਣ ਵੀ ਆਹ ਗਲਤ ਹੈ ਅਤੇ ਆਹ ਠੀਕ ਹੈ, ਮੰਨਦੇ ਹੋ ਗੱਲ ਇਹ? ਜਿਹੜੇ ਬੱਚੇ ਮਾੜੇ ਜਿੱਥੇ ਸ਼ਰਾਬ ਕੱਢਦੇ ਸੀ, ਇਹੋ ਜਿਹੇ ਪਿੰਡ ਹੈ, ਉਹਨਾਂ 'ਚ ਵੀ ਵਧੀਆ ਪੜ੍ਹੇ ਲਿਖੇ ਬੱਚੇ ਬਣੇ ਆ। ਜਿਹੜੀ ਲੇਡੀ ਨੇ ਧਾਰ ਲਿਆ ਵੀ ਮੈਂ ਆਪਦੇ ਬੱਚੇ ਨੂੰ ਪੜ੍ਹਾਉਣਾ ਹੈ ਜਾਂ ਚੰਗਾ ਇਨਸਾਨ ਬਣਾਉਣਾ, ਤਾਂ ਉਹ ਬਣਾ ਕੇ ਛੱਡਦੀ ਹੈ, ਇਹ ਗੱਲ ਪੱਕੀ ਆ। ਇਹਦਾ ਮਤਲਬ ਇਹ ਹੋਇਆ ਵੀ ਜੇ ਕਿਸੇ ਮਾਪਿਆਂ ਨੇ ਧਾਰ ਲਿਆ ਵੀ ਸਾਡੇ ਬੱਚੇ 'ਤੇ ਅਸੀਂ ਮਾੜਾ ਪ੍ਰਭਾਵ ਨਹੀਂ ਪੈਣ ਦੇਣਾ, ਤਾਂ ਉਹ ਬੱਚਾ ਵਧੀਆ ਨਿਕਲਦਾ, ਚਾਹੇ ਉਹ ਕਿੱਡਾ ਹੀ ਮਾੜਾ ਮਾਹੌਲ ਹੋਵੇ। ਇੱਕ ਦੂਜਾ, ਤੁਸੀਂ ਵੀ ਪੜ੍ਹੇ ਲਿਖੇ ਹੋ, ਸਮਾਜ 'ਚ ਵਿਚਰੇ ਹੋ, ਆਪਣੇ 'ਤੇ ਇੱਕ ਅੱਧੇ ਟੀਚਰ ਦਾ ਇਹੋ ਜਿਹਾ ਪ੍ਰਭਾਵ ਹੁੰਦਾ ਜਿਹੜਾ ਮਾਪਿਆਂ ਵਰਗਾ ਪ੍ਰਭਾਵ ਰੱਖਦਾ। ਹੁਣ ਵੀ ਟੀਚਰ ਡੇ 'ਤੇ ਤੁਸੀਂ ਵੀ ਦੇਖਿਆ ਹੋਣਾ, ਕੁਛ ਟੀਚਰ ਤੁਹਾਡੇ ਦਿਮਾਗ 'ਚ ਆਏ ਹੋਣਗੇ ਜਿਨ੍ਹਾਂ ਦਾ ਸਤਿਕਾਰ ਹੋਣਾ ਤੁਹਾਡਾ, ਉਹਨਾਂ ਦੇ ਪੈਰੀਂ ਹੱਥ ਲਾਉਣ ਨੂੰ ਦਿਲ ਕਰਦਾ, ਹੁਣ ਵੀ ਕਰਦਾ ਵੀ ਉਹਨਾਂ ਦੇ ਚਰਨਾਂ 'ਚ ਝੁੱਕ ਕੇ ਮਾਨ ਸਨਮਾਨ ਹੁੰਦਾ। ਜੇ ਕੋਈ ਜਿਹੜਾ ਵਿੱਦਿਅਕ ਅਦਾਰੇ ਹੈ, ਜੇ ਉਹਦੇ 'ਚ ਅਜੇ ਵੀ ਰੋਲ ਮਾਡਲ ਟੀਚਰ ਹੋਣ, ਕਿਸੇ ਸਟੂਡੈਂਟ ਪ੍ਰਤੀ ਸਮਰਪਿਤ ਹੋਣ, ਤਾਂ ਫਿਰ ਵੀ ਬੰਦਾ ਮਾੜੇ ਕੰਮਾਂ ਤੋਂ ਬਚ ਜਾਂਦਾ, ਆਪਦੇ ਟੀਚਰ ਦੇ ਸਾਹਮਣੇ ਚੰਗਾ ਇਨਸਾਨ ਬਣਨ ਦੀ ਕੋਸ਼ਿਸ਼ ਕਰਦਾ। ਦੂਜਾ ਵਿੱਦਿਅਕ ਅਦਾਰੇ ਹੋ ਗਏ, ਪਹਿਲੇ ਹੋ ਗਏ ਮਾਪੇ, ਜੇ ਬੱਚੇ ਨੂੰ ਪਾਲੇ ਹੋਣ, ਪੜ੍ਹਾਏ ਹੋਣ, ਇੱਕੋ ਪਿੰਡ 'ਚੋਂ ਹੈ, ਉੱਥੇ ਹੀ ਬੰਦਾ ਨਸ਼ੇ 'ਤੇ ਨਿਕਲਦਾ, ਦੂਜਿਆਂ ਦੇ ਮਾਪੇ ਹੈ ਉਹੀ ਪੀ ਸੀ ਐਸ ਹੈ, ਕੁੜੀਆਂ ਜੁਡੀਸ਼ਰੀ 'ਚ ਸਿਲੈਕਟ ਹੋ ਰਹੀਆਂ। ਉਸੇ ਸਕੂਲ ਦੇ ਵਿੱਚ ਜਿਹੜਾ ਟੀਚਰ ਇੰਨਾ ਪ੍ਰਭਾਵਸ਼ਾਲੀ ਹੈ, ਕਈ ਟੀਚਰ ਜਦੋਂ ਸਕੂਲ 'ਚੋਂ ਬਦਲਦੇ ਹੈ ਤਾਂ ਮਗਰ ਬੱਚਿਆਂ ਦੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਜੇ ਟੀਚਰ ਰੋਲ ਮਾਡਲ ਦੇ ਤੌਰ 'ਤੇ ਹੋਣ, ਵਿੱਦਿਅਕ ਅਦਾਰੇ 'ਚ ਰੋਲ ਮਾਡਲ ਦੇ ਤੌਰ 'ਤੇ ਟੀਚਰ ਹੋਣ, ਤਾਂ ਮੈਂ ਕਹਿੰਦਾ ਸਵਾਲ ਹੀ ਨਹੀਂ ਪੈਂਦਾ ਬੱਚੇ ਵਿਗੜ ਜਾਣ। ਜੇ ਵਿਗੜਨਗੇ, ਈਵਨ ਕੁੜੀਆਂ ਆਪਦੇ ਘਰ ਦੀ ਪ੍ਰੋਬਲਮ ਆ ਕੇ ਟੀਚਰਾਂ ਨੂੰ ਦੱਸਦੀਆਂ ਦੇਖੀਆਂ ਮੈਂ। ਟੀਚਰ ਨੇ ਇੱਕ ਵਾਰੀ ਸਾਨੂੰ ਕਿਸੇ ਕੁੜੀ ਦੇ ਘਰ 'ਚ ਪ੍ਰੋਬਲਮ ਸੀ ਅਤੇ ਉਹ ਸਾਨੂੰ ਦੱਸੀ, ਮਤਲਬ ਇੰਨਾ ਵਿਸ਼ਵਾਸ ਟੀਚਰ ਤੋਂ ਕਰਦੇ ਸੀ। ਇਸੇ ਤਰ੍ਹਾਂ ਮੁੰਡੇ ਵੀ ਕਰਨ ਟੀਚਰ 'ਤੇ ਬਣਦਾ ਆਪਣਾ। ਮੈਂ ਆਪ ਖੁਦ, ਸਾਡੇ ਦੋ ਟੀਚਰਸ ਆ, ਉਹਨਾਂ ਬਹੁਤ ਜ਼ਿਆਦਾ ਸਨਮਾਨ ਕਰਦਾ, ਆਪਦੀ ਮਦਰ ਤੋਂ ਵੱਧ ਲੇਡੀ ਟੀਚਰ ਹੈ ਅਤੇ ਮੈਂ ਉਹਨਾਂ ਦਾ ਸਨਮਾਨ ਕਰਦਾ, ਕਹਿਣਾ ਹੀ ਮਾਤਾ ਉਹਨਾਂ ਨੂੰ। ਤੀਜਾ ਹੋ ਗਿਆ ਧਾਰਮਿਕ ਅਦਾਰੇ। ਆਪਣੇ ਹਰੇਕ ਪੰਜਾਬੀ ਕਿਸੇ ਨਾ ਕਿਸੇ ਧਰਮ ਨਾਲ ਜੁੜਿਆ ਹੋਇਆ, ਚਾਹੇ ਧਾਰਮਿਕ ਅਦਾਰੇ ਨਾਲ, ਬਾਬੇ ਬਹੁਤ ਹੈ, ਜੇ ਆਪਾਂ ਧਰਮ ਨਾਲ, ਹਰੇਕ ਧਰਮ ਦਾ ਸਵੇਰ ਤੋਂ ਲੈ ਕੇ ਤਿੰਨ ਚਾਰ ਵਜੇ ਤੋਂ ਲੈ ਕੇ ਸ਼ਾਮ ਤੱਕ ਚੰਗਾ ਬਾਲਣ ਦੇਣ ਜਾਂਦਾ ਹੁੰਦਾ, ਅਤੇ ਹਰ ਕਿਸੇ ਤੋਂ ਪੁੱਛ ਲਓ, ਹਰੇਕ ਕਹਿੰਦਾ ਵੀ ਸਾਡੇ ਇੰਨੇ ਕਰੋੜ ਅਨਿਆਈ ਆ, ਇੰਨੇ ਲੱਖ ਅਨਿਆਈ। ਜੇ ਇਹਦਾ ਮਤਲਬ ਬਾਬਿਆਂ ਦਾ, ਜੇ ਆਪਾਂ ਕਹਿ ਰਹੇ ਹਾਂ ਵੀ ਬਾਬਿਆਂ ਦਾ ਪ੍ਰਭਾਵ ਹੈ ਨਹੀਂ ਗਾ, ਜੇ ਪੰਜਾਬ 'ਚ ਹੀ ਕਰ ਰਹੇ ਆ, ਫਿਰ ਬਾਬਿਆਂ ਦਾ ਉੱਪਰਾ ਉੱਪਰਾ ਪ੍ਰਭਾਵ ਹੀ ਹੈ ਵੀ ਉਹਨਾਂ ਉਹਨਾਂ ਦੀ ਲੋੜ ਜੋਗਾ ਪ੍ਰਭਾਵ ਹੈ, ਬਾਕੀਆਂ ਜੋਗਾ ਥੱਲੇ ਸਮਾਜ ਨੂੰ ਸੁਧਾਰਨ ਵਾਲਾ ਹੈ ਨਹੀਂ। ਚੌਥੀ ਥੰਮ ਹੈ ਜਿਹੜਾ, ਉਹ ਹੈ ਸਮਾਜ। ਮੈਂ ਤੁਹਾਨੂੰ ਮੈਂ ਦਸਵੀਂ ਕਲਾਸ 'ਚ ਮੈਂ ਕਿਹੜਾ ਮੋੜ 'ਤੇ ਖੜ੍ਹਾ ਸੀ ਅਤੇ ਸਾਡੇ ਤਾਇਆ ਭਾਗ ਹੁੰਦਾ ਸੀ, ਉਹ ਖੁੰਡਾ ਹੁੰਦਾ ਸੀ ਉਹਦੇ ਕੋਲ। ਉਹ ਮੈਨੂੰ ਮੋੜ 'ਤੇ ਖੜ੍ਹਾ ਦੇਖ ਕੇ ਮੇਰੇ ਗਲ 'ਚ ਪਾਇਆ ਖੁੰਡਾ ਅਤੇ ਘਰੇ ਲੈ ਆਇਆ। ਘਰੇ ਲਿਜਾ ਕੇ ਮੇਰੀ ਮਦਰ ਨੂੰ ਜਿਹੜੀਆਂ ਉਹ ਜੇਠ ਆਪਦੀ ਭਰਜਾਈ ਨੂੰ ਬੋਲ ਸਕਦੇ ਸੀ ਵੀ ਇਹ ਦੂਜਾ ਉਹਨੇ ਮੇਰੇ ਬਾਰੇ ਵੀ ਇਹ ਹੁਣ ਵੈਲੀ ਉੱਠਿਆ, ਮੋੜਾਂ 'ਤੇ ਖੜ੍ਹਨ ਲੱਗ ਗਿਆ, ਇਹਦੇ ਜੁੱਤੀਆਂ ਨਹੀਂ ਪੈਂਦੀਆਂ ਘਰੋਂ, ਤੁਸੀਂ ਸੰਭਾਲਦੇ ਨਹੀਂ। ਉਹ ਤਾਇਆ ਸੀ ਜਿਹੜਾ, ਉਹ ਸਮਾਜ ਸੀ। ਮੈਂ ਇੱਕ ਵਾਰੀ ਸਕੂਲ 'ਚੋਂ ਬੰਕ ਕੀਤਾ, ਸਾਡੇ ਵਿਰਕ ਕਲਾਂ ਹੁੰਦਾ ਸਕੂਲ, ਅਤੇ ਸਾਡੇ ਗੁਆਂਢੀ ਸੀ ਗਾਂਧਾ, ਉਹ ਸੀ ਵੀ ਮਜ਼ਦੂਰ, ਉਹਨੇ ਘਰੇ ਆ ਕੇ ਦੱਸਤਾ ਵੀ ਅੱਜ ਇਹਨੇ ਬੰਕ ਕੀਤਾ। ਉਹ ਸਮਾਜ ਸੀ। ਜਿੰਨੇ ਵਾਰੀ ਜਦੋਂ ਅਸੀਂ ਅਖਾੜਾ ਦੇਖਣ ਗਏ ਇੱਕ ਵਾਰੀ, ਅਤੇ ਸਾਡੇ ਘਰ ਦੇ ਗੁਆਂਢੀ ਸੀ ਹੋਰ ਕੋਈ, ਉਹਨਾਂ ਨੇ ਆ ਕੇ ਦੱਸਤਾ ਵੀ ਅੱਜ ਤਾਂ ਅਖਾੜਾ ਦੇਖਦੇ ਫਿਰਦੇ ਸੀ। ਉਹ ਸਮਾਜ ਸੀ। ਉਹ ਸਾਡੀਆਂ ਜਦੋਂ ਜਦੋਂ ਅਸੀਂ ਕੁਰਾਹੇ ਪੈਂਦੇ ਸੀ, ਉਹ ਸਾਨੂੰ ਬੋਚਦੇ ਸੀ। ਅੱਜ ਉਹ ਸਮਾਜ ਕਿੱਥੇ ਹੈ? ਅੱਜ ਅਸੀਂ ਇਸ ਦੇ ਕਹਿਣ ਲਈ ਵੀ ਤੁਹਾਡਾ ਬੇਟਾ ਕੱਲ੍ਹ ਉੱਥੋਂ ਮੋਟਰ ਤੋਂ ਆਉਂਦਾ ਸੀ ਸੁੰਨੀ ਪਈ ਤੋਂ, ਕਿਉਂ ਨਹੀਂ ਆਉਂਦਾ? ਅਤੇ ਜੇ ਉਹ ਦੱਸਣ ਆਉਂਦਾ ਤਾਂ ਅਸੀਂ ਉਹਦੇ ਗਲ ਕਿਉਂ ਪੈਂਦੇ ਹਾਂ? ਜੇ ਮੇਰੇ ਘਰਦਿਆਂ ਨੇ ਤਾਏ ਭਾਗ ਦੇ ਲਿਆਉਣ ਤੋਂ ਬਾਅਦ ਅਤੇ ਮੇਰੇ ਜੂਤ ਪਤਾਣ ਕੀਤਾ ਤਾਂ ਉਹ ਸਮਾਜ ਸੀ, ਤਾਏ ਭਾਗ ਦੇ ਗਲ ਤਾਂ ਪਏ ਨਹੀਂ। ਉੱਥੇ ਫਿਰ ਮਾਪਿਆਂ ਵਾਲਾ ਜਿਹੜਾ ਆਪਾਂ ਕਹਿੰਦੇ ਹਾਂ ਅਦਾਰਾ, ਉਹ ਫੇਲ ਹੋ ਗਿਆ। ਮਾਪਿਆਂ ਨੇ ਇਸ ਗੱਲ ਨੂੰ ਸਮਝਿਆ ਨਾ ਵੀ ਇਹ ਸਾਡਾ ਵੈਲ ਵਿਸ਼ਰ ਹੈ, ਅਸੀਂ ਉਹਨਾਂ ਦੇ ਗਲ ਪੈਣ ਲੱਗ ਗਏ, ਟੀਚਰਾਂ ਦੇ ਗਲ ਪੈਣ ਲੱਗ ਗਏ, ਲੈ ਕੇ ਤੁਰ ਪੈਂਦੇ, ਪੰਚਾਇਤਾਂ ਲੈ ਕੇ ਤੁਰ ਪੈਂਦੇ ਵੀ ਤੁਸੀਂ ਇਹਨਾਂ ਨੂੰ ਕਹਿੰਦੇ ਹੋ। ਇਹ ਚਾਰ ਅਦਾਰੇ ਫੇਲ ਹੋ ਗਏ: ਮਾਪੇ, ਵਿੱਦਿਅਕ ਅਦਾਰੇ, ਧਾਰਮਿਕ ਅਦਾਰੇ ਅਤੇ ਸਮਾਜ। ਜੇ ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ ਵੀ ਜੇ ਚਾਰੇ ਅਦਾਰੇ ਕਾਇਮ ਹੋਣ ਤਾਂ ਕੋਈ ਬੱਚਾ ਨਸ਼ਾ ਕਰਨ ਲੱਗ ਜਾਏਗਾ? ਲੱਗ ਜਾਏਗਾ ਕਿ ਨਹੀਂ? ਨਹੀਂ ਲੱਗਦਾ। ਜੇ ਨਹੀਂ ਲੱਗਦਾ, ਫਿਰ ਚਾਰੇ ਜਦੋਂ ਫੇਲ ਹੋ ਜਾਂਦੇ ਆ, ਫਿਰ ਪੰਜਵਾਂ ਹੈਗਾ ਸਟੈਬਲਿਸ਼ਮੈਂਟ, ਸਰਕਾਰੀ ਪੁਲਿਸ, ਜੁਡੀਸ਼ਰੀ। ਚਾਰੇ ਫੇਲ ਹੋਏ ਅਦਾਰੇ ਪੁੱਛ ਪੰਜਵੇਂ ਨੂੰ ਰਹੇ ਆ ਵੀ ਨਸ਼ਾ ਕਿਵੇਂ ਆ ਗਿਆ। ਲਾ ਐਨਫੋਰਸਮੈਂਟ ਪੜ੍ਹ ਫੜਨ ਦੀ ਹੈ, ਫੜਨ ਦੀ ਹੈ। ਜਿਹੜੀਆਂ ਜਦੋਂ ਤੱਕ ਇਨਸਾਫ ਪੰਚਾਇਤਾਂ ਕਰਦੀਆਂ ਸੀ, ਜਦੋਂ ਤੱਕ ਸੱਥਾਂ ਦੇ ਵਿੱਚ ਪੰਚਾਇਤ ਬੈਠ ਕੇ ਚੰਗਾ ਮਾੜਾ ਕਰਦੀ ਸੀ, ਉਹ ਕਿਸੇ ਵੀ ਜੁਡੀਸ਼ੀਅਲ ਸਿਸਟਮ ਤੋਂ ਬਹੁਤ ਵਧੀਆ ਹੁੰਦਾ ਸੀ। ਆਪਣਾ ਕਲਚਰ ਉਹ ਹੈ, ਆਪਣਾ ਕਲਚਰ ਅਜੇ ਉਹ ਨਹੀਂ ਬਣਿਆ, ਦੂਜਾ ਸਿਸਟਮ ਨੂੰ ਅਡੋਪਟ ਨਹੀਂ ਕੀਤਾ। ਅਜੇ ਵੀ ਜਿੰਨਾ ਕੌ ਕੁਛ ਇਹੋ ਜਿਹੀ ਬਰਾਦਰੀਆਂ ਜਿਨ੍ਹਾਂ 'ਚ ਪੰਚਾਇਤੀ ਸਿਸਟਮ ਇਨਸਾਫ ਹੁੰਦਾ।
ਆਪਾਂ ਨੂੰ ਅਸੀਂ ਇੱਕ ਦੂਜੇ ਦੇ ਸਿਰ 'ਤੇ ਸਿੱਟ ਕੇ ਰਾਜੀ ਹਾਂ। ਪੁਲਿਸ ਸਿਰਫ ਪਰਚੇ ਦਰਜ ਕੀਤੇ ਦਿਖਾ ਦਿੰਦੇ ਵੀ ਪਿਛਲੇ ਸਾਲ ਫੜੇ ਸੀ ਜੀ ਪਰਚੇ ਇੱਕ ਸੌ ਬਵੰਜਾ ਸੀ, ਐਤਕੀ ਅਸੀਂ ਦੋ ਸੌ ਤਿਹੱਤਰ ਪਰਚੇ ਦਰਜ ਕੀਤੇ, ਨਸ਼ਾ ਪਹਿਲਾਂ ਨਾਲੋਂ ਵੱਧ ਫੜਿਆ। ਅਸੀਂ ਇਹਨੂੰ ਮਾਰਕਾ ਸਮਝਣ ਲੱਗ ਜਾਂਦੇ ਹਾਂ। ਇਹਦਾ ਦੂਜਾ ਨੈਗੇਟਿਵ ਹੀ ਹੈ, ਇਹਦਾ ਮਤਲਬ ਵੱਧ ਗਿਆ ਜੇ ਦੋ ਸੌ ਤਿਹੱਤਰ ਫੜਿਆ ਗਿਆ, ਜਾਂ ਪਿਛਲੇ ਸਾਲ ਇਹਨੇ ਨੇ ਕੀਤਾ ਕੁਛ ਨਹੀਂ। ਜਾਂ ਤਾਂ ਦੋਹਾਂ 'ਚ ਇੱਕ ਚੀਜ਼ ਨੂੰ ਮੰਨੋ ਨਾ ਵੀ ਉਹਨੇ ਕੀਤਾ ਨਹੀਂ, ਜਾਂ ਇਹ ਮੰਨੋ ਵੀ ਵੱਧ ਗਿਆ। ਇਹਨੂੰ ਫੜਨ ਵਾਲਾ ਕੰਮ ਵਾਕਈ ਠੀਕ ਹੈ ਵੀ ਸਖਤੀ ਕਰਨੀ ਪੈਣੀ ਹੈ, ਪਰ ਬੇਸਿਕਲੀ ਜਦੋਂ ਤੱਕ ਅਸੀਂ ਆਪਦੀ ਪੇਰੈਂਟਿੰਗ ਨਹੀਂ ਸੁਧਾਰਦੇ, ਪੰਜਾਬੀਆਂ ਦੀ ਸਭ ਤੋਂ ਵੱਡੀ ਪ੍ਰੋਬਲਮ ਇਸ ਟਾਈਮ ਜਿਹੜੀ ਹੋਈ ਪਈ ਹੈ ਉਹ ਪੇਰੈਂਟਿੰਗ ਦੀ ਹੈ। ਤੁਹਾਨੂੰ ਇੱਕ ਮੈਂ ਉਦਾਹਰਨ ਦੇ ਤੌਰ 'ਤੇ ਦੱਸਦਾ ਹਾਂ, ਤੁਸੀਂ ਕਿਸੇ ਸ਼ਹਿਰ 'ਚ ਦੇਖ ਲਓ ਵੀ ਜਗ੍ਹਾ ਦੇ ਰੇਟ ਵੱਧਦੇ ਜਾਂਦੇ ਆ, ਲੋਕਲ ਕਸਬਿਆਂ 'ਚ ਵੀ ਵੱਧਦੇ ਜਾਂਦੇ ਆ, ਜ਼ਮੀਨਾਂ ਦੇ ਰੇਟ ਵੱਧਦੇ ਜਾਂਦੇ। ਜਿਹੜੀ ਰਹਿਣ ਯੋਗ ਜਗ੍ਹਾ ਹੈ, ਜੇ ਤੁਸੀਂ ਪਲਾਟ ਲਓ, ਜੇ ਤੁਸੀਂ ਕਿਸੇ ਵੀ ਸਬ ਡਿਵੀਜ਼ਨ ਲੈਵਲ 'ਤੇ ਪਲਾਟ ਲਓ ਉਹ ਵੀ ਮਹਿੰਗਾ ਹੁੰਦਾ ਜਾਂਦਾ, ਜ਼ਿਲ੍ਹਾ ਪੱਧਰ 'ਤੇ ਲਓ ਉਹ ਵੀ ਮਹਿੰਗਾ ਹੁੰਦਾ ਜਾਂਦਾ। ਜੇ ਤੁਸੀਂ ਮੋਹਾਲੀ ਤਾਂ ਇਹ ਤਾਂ ਛੱਡ ਹੀ ਦਿਓ ਗੱਲ, ਇਹ ਤਾਂ ਹੈ ਨਾ ਹਰੇਕ ਥਾਂ ਵੱਧ ਜਾਂਦੇ। ਪਿੰਡਾਂ 'ਚ ਮਰਲਿਆਂ ਦੀ ਜਗ੍ਹਾ ਘੱਟਦੀ ਜਾਂਦੀ ਹੈ। ਪਿੰਡਾਂ 'ਚ ਮਾਹੌਲ ਇਹੋ ਜਿਹਾ ਬਣਦਾ ਹੈ ਵੀ ਉੱਥੇ ਰਹਿਣਾ ਨਹੀਂ ਪਸੰਦ ਕਰ ਰਿਹਾ ਕੋਈ, ਉੱਥੇ ਮਾਹੌਲ ਸੇਫ ਸਿਕਿਉਰ ਅਤੇ ਕੋਈ ਇਹੋ ਜਿਹਾ ਹੈ ਨਹੀਂ ਵੀ ਉਹ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ, ਲੋਕ ਉੱਥੋਂ ਸ਼ਿਫਟ ਕਰ ਰਹੇ ਚੰਗੇ ਲੋਕ। ਉਹਦੇ 'ਚ ਮਤਲਬ ਇੱਕ ਤਾਂ ਜਿਹੜਾ ਸਾਡਾ ਭਾਈਚਾਰਕ ਸਿਸਟਮ ਸੀ ਉਹ ਟੁੱਟ ਗਿਆ ਅਤੇ ਈਰਖਾ ਵੱਧਦੀ ਜਾਂਦੀ ਹੈ। ਹੁਣ ਤੁਸੀਂ ਦੇਖੋ ਵੀ ਪਿੰਡਾਂ ਦੇ ਵਿੱਚ ਮਰਲਿਆਂ 'ਚ ਜਿੱਥੇ ਜਿਹੜੇ ਮਰਜ਼ੀ ਪਿੰਡ 'ਚ ਦੇਖ ਲਓ, ਜਿਹੜੇ ਕਿਸੇ ਸ਼ਹਿਰ ਦੇ ਜ਼ਿਆਦਾ ਨੇੜੇ ਹੋਵੇ ਤਾਂ ਕੀ ਕਹਿਣਾ, ਅਤੇ ਤੁਸੀਂ ਮਰਲਿਆਂ ਦੇ ਰੇਟ ਆ ਜਿਹੜੇ ਉਹ ਮੇਰਾ ਖਿਆਲ ਹੈ ਵੀ ਜਿੰਨੇ ਪਹਿਲਾਂ ਸੀ ਉਦੋਂ ਘੱਟ ਗਏ, ਜਦੋਂ ਕਿ ਸ਼ਹਿਰਾਂ 'ਚ ਦੁੱਗਣੇ ਹੋ ਗਏ। ਕੋਈ ਨਾ ਕੋਈ ਕਾਰਨ ਤਾਂ ਹੈ ਨਾ ਜਿਹੜੇ ਪਿੰਡਾਂ 'ਚੋਂ ਸ਼ਿਫਟ ਹੋ ਰਹੇ ਲੋਕ। ਜਿਹੜਾ ਇੱਕ ਭਾਈਚਾਰਕ ਸਪੋਰਟ ਸਿਸਟਮ ਸੀ ਉਹ ਖਤਮ ਹੋ ਗਿਆ ਨਾ, ਇੱਕ ਦੂਜੇ ਨੂੰ ਆਪਣੇਪਣ ਵਾਲਾ ਸਿਸਟਮ ਸੀ ਜਿਹੜਾ ਅਸੀਂ ਆਪਦੇ ਹੱਥੀਂ ਖਤਮ ਕਰ ਰਹੇ ਹਾਂ ਆਪਣਾ ਇੱਕ ਭਾਈਚਾਰਕ ਸਿਸਟਮ, ਅਤੇ ਆਪਾਂ ਸਪੋਰਟ ਭਾਲ ਕਿਹਦੇ ਤੋਂ ਰਹੇ ਹਾਂ? ਆਪਾਂ ਨੂੰ ਦੂਜਿਆਂ ਨੂੰ ਸੁਧਾਰਨ ਦਾ, ਦੂਜਿਆਂ 'ਤੇ ਜ਼ਿੰਮੇਵਾਰੀ ਪਾਉਣ ਤੋਂ ਪਹਿਲਾਂ ਸਾਨੂੰ ਆਪਦਾ ਆਪਣੇ ਆਪ ਨੂੰ ਇੱਕ ਦੂਜੇ 'ਤੇ ਜਿਹੜੇ ਡਿਪੈਂਡੈਂਸੀ ਹੈ ਉਹਨੂੰ ਵਧਾਉਣਾ ਪਊਗਾ, ਇੱਕ ਦੂਜੇ ਦੀ ਮਦਦ ਕਰਨੀ ਪੈਣੀ ਹੈ ਵੀ ਮੇਰਾ ਬੱਚੇ ਦਾ, ਮੇਰੇ ਘਰ ਦਾ ਮਾਹੌਲ ਮੇਰੀ ਆਹ ਹੁੰਦੀ ਹੈ ਤਾਂ ਤੁਸੀਂ ਮਤਲਬ ਦੱਸਣਾ ਮੈਨੂੰ। ਇਹ ਹੁਣ ਪਿੰਡਾਂ 'ਚ ਤੁਸੀਂ ਸੱਥਾਂ 'ਤੇ ਬੈਠਣ ਦਾ ਰਿਵਾਜ ਹੀ ਗਿਆ, ਜਾਂ ਤਾਂ ਚਾਰ ਜਵਾਕ ਮੋਬਾਈਲ 'ਤੇ ਵੀਡੀਓ ਦੇਖਦੇ ਮਿਲ ਜਾਣਗੇ ਜਾਂ ਕਿਤੇ ਨਸ਼ੇ ਪੱਤੇ ਵਾਲੇ ਇਕੱਠੇ ਹੋਏ ਮਿਲ ਜਾਣਗੇ। ਆਮ ਪਿੰਡਾਂ 'ਚ ਨਸ਼ੇ ਵਾਲੇ ਇਕੱਠੇ ਹੋ ਕੇ, ਤੁਸੀਂ ਅੱਜ ਹੀ ਮੈਂ ਗੱਲ ਕਰ ਰਿਹਾ ਸੀ, ਸੱਤ ਅੱਠ ਜਣਿਆਂ ਨੇ ਇਕੱਠੇ ਹੋ ਕੇ ਤਲਵੰਡੀ ਸਾਬੋ ਦੇ ਪਿੰਡ ਜੌਨ ਸਿੰਘ ਵਾਲੇ 'ਚ ਪਿਓ ਪੁੱਤ ਮਾਰਤੇ ਕੁੱਤੀ ਪਿੱਛੇ, ਕੋਈ ਕੁੱਤੀ ਦਾ ਰੌਲਾ ਸੀ।
ਕੀ ਮਾਹੌਲ ਬਣ ਗਿਆ? ਇਹੋ ਜਿਹੇ ਆਮ ਹੈ, ਸੱਤ ਵਜੇ ਤੋਂ ਬਾਅਦ ਸ਼ਰੀਫ ਬੰਦਾ ਪਿੰਡ 'ਚ ਇਹ ਸੋਚਦਾ ਵੀ ਮੈਂ ਆਪਦੀ ਪੱਗ ਨਾ ਲਾਹ ਕੇ ਮੁੜ ਆਵਾਂ। ਇਹ ਪੁਲਿਸ ਕਿਵੇਂ ਕਰ ਲੂ? ਉਹ ਤਾਂ ਸਾਡਾ ਸਾਡਾ ਜਿਹੜਾ ਅੰਦਰਲਾ ਸਪੋਰਟ ਸਿਸਟਮ ਹੈ, ਸਾਡਾ ਜਿਹੜਾ ਇੱਕ ਦੂਜੇ ਨੂੰ ਕਹਿਣ ਵਾਲਾ, ਚੰਗਾ ਬੰਦਾ ਤਾਂ ਬੋਲਦਾ ਨਹੀਂ। ਕਾਨੂੰਨ ਦੇ ਡਰ ਪਹਿਲਾਂ ਕਾਹਦਾ ਸੀ? ਪਹਿਲਾਂ ਇਹੀ ਪੰਜਾਬ ਪੁਲਿਸ ਸੀ ਜਿਹਨੇ ਅੱਤਵਾਦ ਖਤਮ ਕੀਤਾ। ਪੁਲਿਸ ਦੇ ਅੱਤਵਾਦ ਨੂੰ ਖਤਮ ਕਰਨ 'ਚ ਕਿੰਨੇ ਲੋਕ ਮਰੇ, ਕਿੰਨੇ ਜੇਲ੍ਹਾਂ 'ਚ ਬੈਠੇ, ਕੀ ਕੁਛ ਹੋਇਆ, ਉਹੀ ਪੁਲਿਸ ਸੀ। ਪੁਲਿਸ ਦਾ ਫੇਰ ਆਪਾਂ ਨੂੰ ਇਹ ਹੈ ਵੀ ਪੁਲਿਸ ਵਾਲੇ ਧੱਕਾ ਕਰਦੇ, ਜਾਂ ਜਿਹੜਾ ਵੀ ਜਿਹੜਾ ਆਪਣੇ ਕਾਨੂੰਨ ਲਾਗੂ ਹੁੰਦਾ ਸੀ, ਉਹ ਨਾਲ ਪੰਚਾਇਤ 'ਚ ਵੀ ਲਾਹ ਪਾ ਕਰ ਦਿੰਦੇ ਸੀ ਬਜ਼ੁਰਗ ਬੰਦੇ, ਅਤੇ ਪੁਲਿਸ ਦੇ ਵੀ ਮਾੜਾ ਮੋਟਾ ਚਿੱਤਰ ਛਿਤਰੌਲ ਹੋ ਜਾਂਦੀ ਸੀ, ਚਾਹੇ ਉਹ ਕਾਨੂੰਨੀ ਤੌਰ 'ਤੇ ਨਹੀਂ ਠੀਕ ਹੈ ਕਿ ਡਰ ਹੁੰਦਾ ਸੀ। ਪਰਚੇ ਦਾ ਆਮ ਮਾਨ ਨਾਲ ਕਹਿੰਦੇ ਵੀ ਪਰਚਾ ਦੇ, ਜਿੰਨੇ ਵਾਰੀ ਤੂੰ ਤਰੀਕਾਂ 'ਤੇ ਜਾਵੇਂਗਾ ਉਨੇ ਵਾਰੀ ਮੈਂ ਜਾਊਂਗਾ। ਧਮਕੀਆਂ ਮਿਲਦੀਆਂ ਵੀ ਤੁਸੀਂ ਗਵਾਹੀ ਦਿਓ ਅਤੇ ਦੂਜੀ ਵਾਰ ਮੁੜ ਕੇ ਦਿਖਾਈ। ਉਹਦੇ ਨਾਲ ਸਿਸਟਮ ਹੀ ਮਤਲਬ ਕੋਲੈਪਸ ਹੁੰਦਾ। ਉਹ ਆਪਾਂ ਨਾ ਇਕੱਲੀ ਜਿਹੜੀ ਐਸਟੈਬਲਿਸ਼ਮੈਂਟ ਨੂੰ ਦਿੰਦੇ ਹਾਂ, ਜਦੋਂ ਅਸੀਂ ਆਪਦੇ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਜਾਂਦੇ ਹਾਂ। ਪੇਰੈਂਟਿੰਗ ਦੀ ਮੈਂ ਗੱਲ ਕਰਦਾ ਸੀ, ਤੁਸੀਂ ਦੂਜਿਆਂ ਦੀ ਛੱਡੋ, ਮੇਰਾ ਬੇਟਾ ਹੈ, ਜੇ ਮੇਰਾ ਬੇਟਾ ਘਰੋਂ ਗੱਡੀ ਲੈ ਕੇ ਕੱਢਦਾ ਹੈ ਅਤੇ ਸੌ ਦੀ ਸਪੀਡ 'ਤੇ ਜਾਂਦਾ ਸੜਕ 'ਤੇ, ਅਤੇ ਜੇ ਉਹਨੂੰ ਮੈਂ ਰੋਕਾਂ ਵੀ ਕਾਕਾ ਜਦੋਂ ਤੂੰ ਸੜਕ 'ਤੇ ਚੜ੍ਹਨਾ ਪਹਿਲਾਂ ਸਾਈਕਲ ਵਾਲੇ ਨੂੰ ਲੰਘ ਜਾਣ ਦੇ, ਉਹਨੇ ਵਿਚਾਰੇ ਨੇ ਪੈਡਲ ਮਾਰ ਕੇ ਚੜ੍ਹਨਾ, ਰਿਕਸ਼ੇ ਵਾਲੇ ਨੂੰ ਮੰਦਾ ਚੰਗਾ ਨਾ ਬੋਲ ਕੇ ਜਾਈ, ਤੂੰ ਆਪਦੇ ਆਉਂ ਜਾਈ, ਸਲੋ ਜਾਈ, ਅੱਧਾ ਘੰਟਾ ਪਹਿਲਾਂ ਤੁਰ ਪਾ, ਕੋਈ ਗੱਲ ਨਹੀਂ, ਜੇ ਰਸ਼ ਹੈ ਆਪਣੇ ਪਾਪੂਲੇਸ਼ਨ ਵੱਧ ਹੈ, ਰਸ਼ ਹੁੰਦਾ ਸਲੋ ਜਾਈ, ਠੀਕ। ਉਹ ਤੋਂ ਬਾਅਦ ਜਦੋਂ ਉੱਥੇ ਖੜ੍ਹਦਾ, ਜੇ ਮੈਂ ਉਹਨੂੰ ਕਹੂੰਗਾ ਵੀ ਜੇ ਕਿਸੇ ਕੁੜੀ ਨੂੰ ਤੂੰ ਮਾੜਾ ਲਫ਼ਜ਼ ਬੋਲਿਆ ਤਾਂ ਘਰੇ ਤੇਰੀ ਭੈਣ ਹੈਗੀ ਆ, ਜਿਹੜੇ ਇਹ ਪੁਰਜਾ ਫਲਾਨਾ ਪੁੱਠੀਆਂ ਸਿੱਧੇ ਨਾਂ ਜਾਂ ਜਿਹੜੇ ਆ ਇਹ ਤੇਰੀ ਭੈਣ ਲਈ ਕੋਈ ਵਰਤੂਗਾ। ਤਾਂ ਮੇਰੇ ਬੇਟੇ ਨੂੰ ਜੇ ਮੈਂ ਕਹੂੰਗਾ ਵੀ ਤੇਰੇ ਜਿਉਣ ਲਈ ਸਾਧਨ ਆ ਜਿਹੜੇ, ਇਹ ਜਿਹੜਾ ਮੇਰੀ ਅਥਾਰਟੀ ਹੈ ਉਹ ਮੇਰੇ ਆਪਣੀ ਹੈ ਅਤੇ ਮੇਰੇ ਲਈ ਹੈ। ਜੇ ਮੈਂ ਬੇਟੇ ਨੂੰ ਗਨਮੈਨ ਦੇਊਂਗਾ ਉਹਦਾ ਦਿਮਾਗ ਖਰਾਬ ਹੋਊਗਾ। ਜੇ ਉਹਨੂੰ ਚੰਗੇ ਇਨਸਾਨ ਦੇ ਤੌਰ 'ਤੇ ਸਮਾਜ 'ਚ ਵਿਚਰਨਾ ਸਿਖਾਊਂਗਾ, ਮੇਰੀ ਡਿਊਟੀ ਹੈ, ਇਹ ਕੋਈ ਆਸਾਨ ਨਹੀਂ। ਉਹ ਚੰਗਾ ਇੰਜੀਨੀਅਰ ਬਣੇ ਨਾ ਬਣੇ, ਉਹ ਚੰਗਾ ਬਿਜ਼ਨਸਮੈਨ ਬਣੇ ਨਾ ਬਣੇ, ਚੰਗਾ ਇਨਸਾਨ ਬਣੇ, ਮੇਰੀ ਡਿਊਟੀ ਹੈ ਉਹਨੂੰ ਬਣਾਉਣਾ। ਜੇ ਚੰਗਾ ਇਨਸਾਨ ਬਣਾ ਕੇ ਆਪਾਂ ਭੇਜਦੇ ਹਾਂ, ਸਮਾਜ 'ਚ ਡਰ ਹੀ ਕੋਈ ਨਹੀਂ। ਅਸਲ 'ਚ ਆਪਾਂ ਸਾਰੇ ਨਸ਼ੇ ਦੇ ਵਿਸ਼ੇ 'ਤੇ ਇੰਨੇ ਬੋਲ ਚੱਲੇ ਆ, ਸਿਆਸੀ ਲੋਕ, ਸਮਾਜਿਕ ਲੋਕ, ਧਾਰਮਿਕ ਲੋਕ ਜਾਂ ਅਫਸਰ ਸਾਹਿਬਾਨ ਵੀ ਬੋਲ ਚੁੱਕੇ ਆ। ਆਪਾਂ ਇੱਕ ਦੂਜੇ 'ਤੇ ਜ਼ਿੰਮੇਵਾਰੀਆਂ ਸਿੱਟੀ ਜਾਂਦੇ ਹਾਂ। ਮੈਂ ਇਸ ਗੱਲ 'ਚ ਕੋਈ ਸ਼ੱਕ ਨਹੀਂ ਵੀ ਜਿੰਨਾ ਪੁਲਿਸ ਨੂੰ ਕਰਨਾ ਚਾਹੀਦਾ ਸੀ ਓਨਾ ਉਹਦੇ ਤੋਂ ਨਹੀਂ ਹੋ ਸਕਦਾ ਜਾਂ ਹੋ ਸਕਿਆ। ਇੱਕ ਗੱਲ ਮੈਂ ਜਾਣਦਾ ਵੀ ਪੁਲਿਸ ਨੇ ਆਪਦੀ ਜਾਨ ਤੋੜ ਕੇ ਕੀਤਾ, ਇੱਥੋਂ ਤੱਕ ਵੀ ਵੀ ਬੰਦੇ ਫੜੇ, ਫੜ ਕੇ ਜਦੋਂ ਨਸ਼ਾ ਕਰਦੇ ਸੀ ਤਾਂ ਉਹ ਨਸ਼ੇ ਬਿਨਾਂ ਥਾਣੇ 'ਚ ਹੀ ਫੁੜਕ ਚੱਲਿਆ ਅਤੇ ਉਹਦੀਆਂ ਤਲੀਆਂ ਦੀ ਮਾਲਿਸ਼ ਅਸੀਂ ਆਪ ਕਰੀ ਹੈ ਵੀ ਇਹਨੂੰ ਹਸਪਤਾਲ ਪਹੁੰਚਾ ਦਈਏ, ਜੇ ਮਰ ਗਿਆ ਤਾਂ ਅਗਲੇ ਦਿਨ ਸਾਡੇ ਧਰਨਾ ਲੱਗਿਆ ਉਹਨੇ ਪੁਲਿਸ ਵਾਲਿਆਂ ਦੇ ਤਸ਼ੱਦਦ ਨਾਲ ਬੰਦੇ ਦੀ ਮੌਤ ਹੋ ਗਈ। ਉਹੀ ਬੰਦੇ ਜਿਹੜੇ ਉਹਨਾਂ ਨੂੰ ਫੜਾਉਣ 'ਚ ਕਰਦੇ ਸੀ ਫੋਨ ਵੀ ਇਹਨੂੰ ਫੜੋ, ਉਹੀ ਬੰਦੇ ਸਵੇਰੇ ਧਰਨਾ ਲਾਉਣ ਵਾਲਿਆਂ 'ਚ ਸੀ ਵੀ ਇਹ ਪੁਲਿਸ ਨੇ ਦੇਖੋ ਤਸ਼ੱਦਦ ਕੀਤਾ, ਇੱਕ ਵਿਚਾਰੇ ਨੌਜਵਾਨ ਦੀ ਜਾਨ ਲੈ ਲਈ। ਹੁੰਦਾ ਨਸ਼ੇ ਜਿਹੜਾ ਵੀ ਕੋਈ ਕਰਦਾ ਉਹਦਾ ਸਟੈਪ ਹੀ ਇਹ ਹੈ ਵੀ ਪਹਿਲਾਂ ਉਹ ਨਸ਼ਾ ਕਰਦਾ, ਫਿਰ ਉਹ ਪੈਡਲਰ ਬਣਦਾ, ਹੌਲੀ ਹੌਲੀ ਇਹਦਾ ਇਸੇ ਸਟੈਪ 'ਤੇ ਜਾਂਦਾ। ਅਤੇ ਜਿਹੜਾ ਪੈਡਲਰ ਬਣਦਾ ਉਹਨੂੰ ਚੱਕਦੇ ਹੋ, ਪਹਿਲਾਂ ਦਾ ਨਸ਼ਾ ਉਹ ਆਪ ਕਰਦਾ ਹੁੰਦਾ। ਜਿਹੜੀ ਮੁਲਾਜ਼ਮਾਂ ਦੀ ਮਤਲਬ ਪ੍ਰੋਬਲਮ ਹੈ, ਮੁਲਾਜ਼ਮ ਦ- ਡਰਦੇ ਹੈ, ਮਤਲਬ ਆਮ ਤੌਰ 'ਤੇ ਡਰਦੇ ਆ ਵੀ ਮੁਲਾਜ਼ਮ ਸਾਡੇ ਗਲ ਪੈ ਜਾਣਾ। ਸਮਗਲਰ ਤਾਂ ਬਹੁਤ ਘੱਟ ਕਾਬੂ ਆਉਂਦੇ ਆ, ਇਹ 'ਚ ਕੋਈ ਸ਼ੱਕ ਨਹੀਂ, ਉਹਨਾਂ ਨੇ ਪੈਡਲਰ ਅੱਗੇ ਰੱਖੇ ਹੁੰਦੇ ਆ ਅਤੇ ਘੱਟ ਕਾਬੂ ਆਉਂਦੇ ਆ। ਇਹ ਜਿਹੜੀ ਜੇ ਕਿਸੇ ਵੀ ਲੋਕਾਂ ਦੇ ਇਹ ਦਿਮਾਗ 'ਚ ਹੈ ਵੀ ਪੁਲਿਸ ਪੈਸੇ ਲੈ ਕੇ ਨਸ਼ੇ ਵਾਲੇ ਨੂੰ ਛੱਡ ਦੂ, ਮੇਰੇ ਖਿਆਲ ਮੁਤਾਬਕ ਅੱਜ ਦੀ ਡੇਟ 'ਚ ਨਹੀਂ। ਕਾਰਨ ਇਹ ਹੈ ਵੀ ਜੇ ਇੱਕ ਪੁਲਿਸ ਅਫਸਰ ਕਿਤੇ ਪੈਸੇ ਲੈ ਕੇ ਛੱਡ ਦੇਗਾ, ਉਹਨੇ ਹੰਡਰਡ ਪਰਸੈਂਟ ਜਿਹੜਾ ਕਰਦਾ ਉਹ ਕਿਤੇ ਨਾ ਕਿਤੇ ਦੂਜੇ ਦੇ ਕਾਬੂ ਆਊਗਾ ਅਤੇ ਉਸ ਦਿਨ ਉਹ ਮੁਲਾਜ਼ਮ ਨੇ ਜਿਹੜਾ ਛੱਡਿਆ ਉਹਨੇ ਡਿਸਮਿਸ ਹੋਣਾ, ਇਹ ਤੈਅ ਹੈ। ਮਤਲਬ ਹੁਣ ਬਖਸ਼ਣ ਵਾਲਾ ਕੋਈ ਨਹੀਂ। ਪਹਿਲਾਂ ਕਿਤੇ ਢਿੱਲ ਰਹੀ ਹੋਵੇ, ਜਿਵੇਂ ਕਿਸੇ ਕੋਈ ਇਹ ਨਵੀਂ ਨਵੀਂ ਸੀਗੀ ਇਹ ਮੁਸੀਬਤ, ਉਦੋਂ ਕਿਸੇ ਨੇ ਬੇਵਕੂਫੀ ਕਰ ਲਈ ਕੀਤੀ ਹੋਣੀ ਹੈ, ਕੋਈ ਇਹੋ ਜਿਹੀ ਸ਼ੱਕ ਨਹੀਂ। ਪਰ ਹੁਣ ਪੈਸੇ ਲੈ ਕੇ ਛੱਡਣ ਵਾਲਾ ਨਹੀਂ। ਜਾਂ ਤਾਂ ਪੁਲਿਸ ਆਪਦੀਆਂ ਲੱਤਾਂ ਫਸਣ ਤੋਂ ਡਰਦੀ ਪਿੱਛੇ ਹਟ ਜਾਂਦੀ ਹੈ, ਜਾਂ ਕਿਸੇ ਤਕਨੀਕੀ ਕਾਰਨ ਕਰਕੇ, ਜਾਂ ਆਪਦੇ ਢਿੱਲੇ ਢਿੱਲੀ ਕਾਰਗੁਜ਼ਾਰੀ ਹੁੰਦੀ ਹੈ। ਇਹ ਕੋਈ ਸ਼ੱਕ ਨਹੀਂ ਵੀ ਸਾਰੇ ਬੰਦੇ ਉਨੇ ਹੀ ਐਕਟਿਵ ਹੋਣ ਅਤੇ ਕਰਨ। ਪਰ ਬਹੁਤ ਪੁਲਿਸ, ਹਾਲਾਂਕਿ ਮੈਨੂੰ ਰਿਟਾਇਰ ਹੋਏ ਨੂੰ ਵੀ ਕਾਫੀ ਦੇਰ ਹੋ ਗਈ, ਮੈਂ ਹੁਣ ਥੋੜ੍ਹਾ ਜਿਹਾ ਟੱਚ ਘੱਟ ਆ ਪੁਲਿਸ ਨਾਲ, ਪਰ ਮੈਨੂੰ ਹੁਣ ਵੀ ਜਿਹੜੀ ਜਿੰਨੇ ਕੁ ਗੱਲ ਹੁੰਦੀ ਹੈ, ਪੁਲਿਸ ਬਹੁਤ ਮਿਹਨਤ ਨਾਲ ਕੰਮ ਕਰ ਰਹੀ ਹੈ ਅਤੇ ਚੰਗੀ ਸਾਨੂੰ ਆਸ ਕਰਨੀ ਚਾਹੀਦੀ ਹੈ, ਦੁਆਵਾਂ ਕਰਨੀਆਂ ਚਾਹੀਦੀਆਂ ਵੀ ਆਪਾਂ ਸਾਰੇ ਰਲ ਕੇ ਕਾਮਯਾਬ ਹੋਈਏ। Thank you.
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।